ਇਹ ਗੱਲ ਸੁਣ ਲੈ ਮੇਰੀ, ਅੱਜ ਤੋਂ ਬਾਅਦ ਮੈਂ ਘਰੇ ਨਾ ਵੜੀ, ਠੀਕ ਆ? ਜੇ ਵੜੇ ਨਾ ਗੱਡੀ ਲੈ ਕੇ ਵੜੀ।
ਸੁੱਖ, ਤੁਸੀਂ ਮੇਰੀ ਗੱਲ ਤਾਂ ਸੁਣ ਲਓ।
ਮੈਂ ਤੇਰੀ ਕੋਈ ਗੱਲ ਨਹੀਂ ਸੁਣਨੀ, ਚੱਲ ਮੇਰੇ ਘਰੋਂ ਬਾਹਰ ਨਿਕਲ, ਠੀਕ ਆ?
ਲੈ ਮੇਰਾ ਭਾਈ ਆ ਗਿਆ।
ਹੋਰ ਬਾਈ ਅਰਸ਼, ਠੀਕ ਹੋ ਬਾਈ?
ਸਤਿ ਸ੍ਰੀ ਅਕਾਲ ਵੀਰੇ।
ਸਤਿ ਸ੍ਰੀ ਅਕਾਲ।
ਹਾਂ ਵੀਰੇ, ਠੀਕ ਵਧੀਆ, ਤੁਸੀਂ ਦੱਸੋ?
ਵਧੀਆ ਸਾਰੇ?
ਹਾਂ ਵੀਰੇ, ਵਧੀਆ ਨੇ। ਆਪਣੇ ਘਰੇ ਦੱਸੋ, ਠੀਕ ਨੇ ਸਾਰੇ?
ਸਾਰੇ ਠੀਕ ਠਾਕ।
ਅੱਛਾ, ਹੋਰ ਭਾਬੀ ਹਰੀ?
ਸਾਰੇ ਵਧੀਆ। ਮੈਨੂੰ ਤਾਂ ਫਤਿਹ ਵੀ ਕਹਿੰਦਾ ਨਾਲ ਜਾਊਂ, ਮੈਂ ਤਾਂ ਮਸਾਂ ਟਾਲ ਕੇ ਆਇਆ ਉਹਨੂੰ।
ਲੈ ਉਹਨੂੰ ਵੀ ਨਾਲ ਲਿਆਉਂਦਾ, ਫਤਿਹ ਨੂੰ ਵੀ।
ਲੈ ਉਹਦਾ ਉਰੇ ਆ ਗਏ ਨਹੀਂ ਪਤਾ ਕਹਦੇ ਮੈਂ ਰਹਿਣਾ ਹੈਗਾ।
ਲੈ ਫਿਰ ਕਿਸੇ ਵੀਰੇ ਰਹਿ ਜਾਂਦਾ।
ਮਾਸੀ ਹੋਰੇ?
ਮੰਮੀ ਤਾਂ ਬਾਹਰ ਨੂੰ ਗਈ ਹੋਈ ਹੈ।
ਪਿੱਛੇ ਬਾਹਰ ਨੂੰ ਗਏ ਨੇ।
ਹਾਂ।
ਸੁੱਖ?
ਇਹ ਵੀ ਮੈਨੂੰ ਲੱਗਦਾ ਖੇਤ ਬੰਨੀ ਗਏ ਹੋਏ ਨੇ, ਆਉਣ ਵਾਲੇ। ਲੈ ਵੀਰੇ ਤੂੰ ਬੈਠ, ਮੈਂ ਪਾਣੀ ਲੈ ਕੇ ਆਉਣੀ ਹੈ। ਗੱਲਾਂ ਗੱਲਾਂ 'ਚ ਮੈਂ ਤਾਂ ਪਾਣੀ ਲਿਆਉਣਾ ਭੁੱਲ ਗਈ।
ਚੱਲ ਕੋਈ ਗੱਲ ਨਹੀਂ ਭੈਣੇ, ਲੈ ਆ। ਲੈ ਮਾਸੀ ਵੀ ਆਈ ਗਈ ਹੁਣੀ, ਯਾਦ ਕਰੀ ਸੀ। ਸਤਿ ਸ੍ਰੀ ਅਕਾਲ ਮਾਸੀ।
ਸਤਿ ਸ੍ਰੀ ਅਕਾਲ ਭਾਈ।
ਹੋਰ ਠੀਕ ਆ, ਤਕੜੀ ਰਹਿਣੀ ਆ?
ਮਾਸੀ ਤਾਂ ਤਕੜੀ ਆ ਭਾਈ, ਮਾਸੀ ਦੇ ਕੀ ਗੋਲਾ ਵੱਜਿਆਗਾ, ਚੰਗੀ ਭਲੀ ਆ।
ਹੈਂ, ਇਹਨੂੰ ਕੀ ਹੋ ਗਿਆ ਮਾਸੀ ਨੂੰ, ਬਲੱਡ ਵਧਾਈ ਫਿਰਦੀ ਆ? ਨਾ ਕੋਈ ਗੱਲ ਅਰਸ਼ ਨੇ ਦੱਸੀ ਮੈਨੂੰ।
ਲੈ ਵੀਰੇ।
ਹੈਂ ਭੈਣੇ, ਮਾਸੀ ਨੂੰ ਕੀ ਹੋ ਰਿਹਾ ਸੀਗਾ, ਬਲੱਡ ਜਿਹਾ ਵਧਾਈ ਫਿਰਦੀ ਆ?
ਹਾਂ ਵੀਰੇ।
ਤੇ ਤੇਰੇ ਨਾਲ ਲੜ ਲੁੜ ਪਈ?
ਉਹ ਵੀਰੇ ਉਹਦੀਆਂ ਗੱਲਾਂ ਛੱਡੋ, ਤਾਂ ਰੋਜ਼ ਦਾ ਹੀ ਕੰਮ ਹੈ, ਦਿਮਾਗ ਤੇ ਮੈਂ ਤਾਂ ਲਾਉਂਦੀ ਨਹੀਂ। ਤੇ ਹੋਰ ਆਪਣੇ ਲਵਲੀ ਦੀ ਕਿਵੇਂ ਆਈਲੈਟਸ ਪੂਰੀ ਹੋ ਗਈ?
ਹਾਂ, ਹੁਣ ਤਾਂ ਐ ਵੀ 25 ਲੱਖ ਰੁਪਏ ਚਾਹੀਦਾ ਆਪਾਂ ਨੂੰ, ਦਾ ਇੰਤਜ਼ਾਮ ਕਰਦੇ ਫਿਰਦੇ ਆ।
ਚੱਲ ਕੋਈ ਨਾ ਵੀਰੇ, ਇੰਤਜ਼ਾਮ ਵੀ ਹੋ ਜਾਊਗਾ ਪੈਸਿਆਂ ਦਾ ਤਾਂ। ਚੱਲ ਕੋਈ ਗੱਲ ਨਹੀਂ ਵੀਰੇ, ਪੈਸਿਆਂ ਦਾ ਤਾਂ ਇੱਕ ਵਾਰੀ ਔਖਾ ਹੈ, ਵਿਚਾਰੀ ਦੀ ਜ਼ਿੰਦਗੀ ਬਣ ਜਾਊਗੀ, ਮਿਹਨਤ ਕਰੀ ਉਹਨੇ ਵੀ।
ਐਂ ਤਾਂ ਬਈ ਸੋਚਦੇ ਆ ਹਨਾ ਵੀ ਉਰੇ ਕੀ ਆ, ਉਰੇ ਤਾਂ ਧੱਕੇ ਨੇ, ਕਿਹੜਾ ਔਖੇ ਸੌਖੇ ਭੇਜ ਦਾਂਗੇ, ਮੁੜ ਕੇ ਵੀ ਤਾਂ ਸੌਖੀ ਰਹੂ ਜ਼ਿੰਦਗੀ।
ਨਾਲੇ ਵੀਰੇ ਆਪਣੀ ਵੀ ਸਾਰਿਆਂ ਦੀ ਜ਼ਿੰਦਗੀ ਬਣ ਜਾਊਗੀ ਉਹਦੇ ਨਾਲ।
ਹਾਂ ਬਈ, ਉੱਥੇ ਮਿਹਨਤ ਤਾਂ ਪੱਲੇ ਪੈ ਜੂ, ਉਰੇ ਤਾਂ ਸਾਰੀ ਉਮਰ ਧੱਕੇ ਖਾਈ ਜਾਂਦਾ ਬੰਦਾ, ਕੁਛ ਨਹੀਂ ਬਣਦਾ। ਆਹੀ ਦਾਲ ਰੋਟੀ ਆਥਣ ਤੜਕੇ ਦੀ।
ਸਹੀ ਗੱਲ। ਚੱਲ ਤੂੰ ਬੈਠ ਵੀਰੇ, ਮੈਂ ਚਾਹ ਬਣਾ ਲਿਆਵਾਂ।
ਠੀਕ ਆ ਭੈਣੇ। ਇਹ ਆ ਗਿਆ ਬਾਈ।
ਹੋਰ ਕੀ ਹਾਲ ਬਾਈ ਕਾਲੇ?
ਠੀਕ ਠਾਕ, ਵਧੀਆ ਬਾਈ। ਸੁੱਖ?
ਹੋਰ ਕਦੋਂ ਕੁ ਆਇਆ ਸੀਗਾ?
ਬਸ ਬਾਈ ਮੈਂ ਤਾਂ ਜਾਂਦਾ ਹੀ ਸੀਗਾ, ਵਾਹਵਾ ਟਾਈਮ ਹੋ ਗਿਆ ਇਹਨੂੰ। ਅਰਸ਼ ਕਹਿੰਦੀ ਬਹਿ ਜਾ 2 ਮਿੰਟ, ਬਾਈ ਨੂੰ ਮਿਲ ਕੇ ਜਾਈ।
ਓਏ ਹਾਂ ਯਾਰ, ਮੈਂ ਖੇਤ ਹੀ ਗਿਆ ਸੀਗਾ ਤੇ ਉੱਥੇ ਉਹਨਾਂ ਲੱਖੇ ਉਹਨਾਂ ਨੇ ਰੋਕ ਲਿਆ ਮੈਨੂੰ। ਉਹ ਕਹਿੰਦੇ ਬਹਿ ਜਾ ਯਾਰ, ਸੁਣਾ ਕਰ ਗੱਲਾਂ, ਤਾਂ ਕਰਕੇ ਲੇਟ ਹੋ ਗਿਆ ਮੈਂ।
ਤੇ ਰੇਰੂ ਪੂਰੀ ਕਰਤੀ ਹੈ?
ਹਾਂ, ਰੇਰੂ ਪੂਰੀ ਕਰਤੀ ਵੀ ਆਪਾਂ ਨੇ।
ਚਲ ਵਧੀਆ।
ਆਪਾਂ ਨੇ ਕਰਤੀ ਉੱਥੇ।
ਹਾਂ, ਨਿਬੇੜ ਕੇ ਆਇਆ ਸੀ, ਹੁਣ ਵਿਹਲਾ ਹੀ, ਮੈਂ ਚੱਲ ਮਿਲੇ ਆਉਨੇ ਆ।
ਹਾਂ ਸਹੀ ਗੱਲ ਆ, ਵਧੀਆ ਕੀਤਾ ਚਲ ਆ ਗਿਆ।
ਵੀਰਾ ਤਾਂ ਜਾਂਦਾ ਸੀਗਾ, ਮੈਂ ਕਿਹਾ ਸੁੱਖ ਆਉਣ ਵਾਲੇ ਨੇ, ਤੁਸੀਂ ਮਿਲ ਕੇ ਜਾਇਓ ਹੁਣ।
ਅੱਛਾ ਅੱਛਾ, ਹੋਰ ਕੰਮ ਕਾਰ ਵਧੀਆ ਚੱਲੀ ਜਾਂਦਾ ਬਾਈ?
ਹਾਂ ਬਾਈ ਵਧੀਆ।
ਫਸਲਵਾੜੀ ਕਿਵੇਂ ਆ?
ਵਧੀਆ ਵਧੀਆ, ਬਸ ਹੁਣ ਤਾਂ ਦਿਨ ਜੇ ਖੁੱਲ ਗਏ, ਮੈਂ ਗੰਡੇ ਲਾ ਦਈਏ ਯਾਰ।
ਅੱਛਾ ਅੱਛਾ, ਗੰਡੇ ਬਾਬਾ ਲਾਉਂਗੇ?
ਹਾਂ ਨਾ, ਥੋੜੀ ਖਾਣ ਜੋਗੀ ਲਾਵਾਂਗੇ।
ਹਾਂ ਚੱਲ ਵਧੀਆ ਯਾਰ, ਖਾਣ ਜੋਗੇ ਜ਼ਰੂਰੀ ਚਾਹੀਦੀ ਆ ਘਰੇ ਵੀ ਸਬਜ਼ੀ।
ਹਾਂ, ਦੋ ਕਿਆਰੀਆਂ ਲਾ ਦਾਂਗੇ। ਹਾਂ, ਘੰਟੇ ਚ ਲਾ ਆਵਾਂਗੇ ਯਾਰ।
ਨਾ ਚੱਲ ਵਧੀਆ ਗੱਲ ਆ।
ਹਾਂ ਹਾਂ, ਬਲਾਡੇ ਤੋਂ ਜਾਂਦਾ ਜਾਂਦਾ ਲੈ ਜਾਊਂਗਾ।
ਖੋਦ ਕਿੱਥੋਂ ਬੁਢਲਾਡੇ ਤੋਂ ਲੈ ਕੇ ਆਏਗਾ? ਚੱਲ ਵਧੀਆ ਗੱਲ ਆ।
ਹਾਂ, ਸਵੇਰੇ ਲਾ ਦਾਂਗੇ ਤਾਂ ਕੋਈ ਗੱਲ ਨਹੀਂ, ਕਿਆਰੀਆਂ ਤਿਆਰ ਕਰੀਆਂ ਪਈਆਂ ਨੇ।
ਹਾਂ ਜੇ ਪਿਛਲੇ ਪੈਰ ਲਾ ਦਿਓ।
ਹਾਂ, ਹੋਰ ਬਾਈ ਯਾਰ ਮੈਂ ਆਖਿਆ ਬਹੁਤ ਟਾਈਮ ਹੋ ਗਿਆ ਭੈਣ ਕੋਲੇ ਗਏ ਨੂੰ, ਮਿਲ ਆਈਏ। ਕੰਮ ਤਾਂ ਚੱਲੀ ਜਾਂਦੇ ਰਹਿੰਦੇ ਆ, ਫੇਰ ਘੋਲ ਹੋ ਜੂਗੀ।
ਸਹੀ ਗੱਲ ਆ ਬਾਈ।
ਹੋਰ ਵੀਰੇ ਦਾ ਵੀ ਤੁਹਾਡੇ ਵਾਲਾ ਕੰਮ ਹੀ ਹੈ, ਅੱਜ ਜਾਂਦੇ ਆ ਸਵੇਰ ਜਾਂਦੇ ਆ।
ਉਹੀ ਤਾਂ ਗੱਲ ਆ ਬਾਈ ਕਾਲੇ ਯਾਰ, ਇਕੱਲੇ ਜਾਣੇ ਆ ਯਾਰ, ਟਾਈਮ ਹੀ ਲੱਗਦਾ ਜਾਣ ਆਉਣ ਨੂੰ ਬਾਈ ਯਾਰ, ਕੰਮਾਂ ਕਾਰਾਂ ਤੋਂ ਨਹੀਂ ਬਿੱਲ ਮਿਲਦੀ।
ਸਪੈਸ਼ਲ ਤਾਂ ਜਾ ਹੀ ਨਹੀਂ ਜਾਂਦਾ, ਕੋਈ ਬਹਾਨੇ ਬਹੂਨੇ ਨਾਲ ਮਿਲਿਆ ਜਾਂਦਾ।
ਸਹੀ ਗੱਲ ਆ ਬਾਈ ਤੇਰੀ ਉਹ ਤਾਂ ਯਾਰ।
ਕੰਮ ਹੀ ਇੰਨੇ ਹੋ ਗਏ ਅੱਜ ਕੱਲ, ਤੈਨੂੰ ਪਤਾ।
ਨਾ ਨਾ ਬਾਈ, ਇਕੱਲੇ ਜਾਣ ਨੂੰ ਬਾਈ ਕੰਮ ਜਾਣ ਹੀ ਨਹੀਂ ਦਿੰਦੇ ਕਿਤੇ।
ਸਹੀ ਗੱਲ ਆ।
ਕਿਤੇ ਉਹ ਕਰ ਲਾ, ਕਿਤੇ ਆਹ ਕਰ ਲਾ।
ਸਹੀ ਗੱਲ ਆ ਬਾਈ। ਚੱਲ ਨਾਲੇ ਫੋਨ ਤੇ ਗੱਲਾਂ ਗੁੱਲਾਂ ਹੁੰਦੀਆਂ ਰਹਿੰਦੀਆਂ ਹੁਣ ਤਾਂ।
ਨਾ ਨਾ, ਸਹੀ ਗੱਲ ਆ।
ਹੋਰ ਬਾਈ, ਮੈਂ ਆਹੀ 4 ਦਿਨ ਰਲੇ ਹੁੰਨੇ ਆ, ਗਾਂ ਹਾੜੀ ਹੁੜੀ ਚੁਲਝ ਜਾਂਗੇ, ਭੈਣ ਨੂੰ ਮਿਲੇ ਆਉਂਦੇ ਆ ਜਾ ਕੇ।
ਹੋਰ ਵੀਰੇ ਵਧੀਆ ਕਰਿਆ ਜਿਹੜਾ ਤੂੰ ਆ ਗਿਆ, ਮਿਲ ਗਿਆ ਮੈਨੂੰ ਆ ਕੇ।
ਹੋਰ ਬਾਈ ਕਾਲੇ, ਰੋਟੀ ਰਾਟੀ ਖਾ ਲਈ ਸੀਗੀ?
ਹਾਂ ਬਾਈ, ਉਹ ਤਾਂ ਮੈਂ ਖਾ ਕੇ ਆਇਆ ਸੀ, ਭੈਣ ਨੇ ਫਿਰ ਵੀ ਮੱਲੋ ਮੱਲੀ ਖਵਾਤੀ।
ਹੋਰ ਵੀਰੇ ਨੂੰ ਰੋਟੀ ਤਾਂ ਮੈਂ ਕਦੋਂ ਦੀ ਖਵਾਈ ਆ।
ਮੈਂ ਤਾਂ ਕਾਲੇ ਤੈਨੂੰ ਐਂ ਕਹਿੰਦਾ ਸੀ ਯਾਰ, ਆਹ ਗੰਡੇ ਗੁੰਡੇ ਕੱਲ ਨੂੰ ਲਾ ਲਈ ਜਾ ਕੇ, ਅੱਜ ਰਹਿ ਪੈਂਦਾ ਤੂੰ।
ਉਹ ਨਹੀਂ ਬਾਈ, ਫੇਰ ਘੋਲ ਹੋ ਜੂ ਯਾਰ, ਹੁਣ ਤਾਂ ਨਿਬੜ ਜੂ ਕੰਮ ਤੇ ਰਾਤ ਅਸੀਂ ਫੇਰ ਸਪੈਸ਼ਲ ਲਾ ਕੇ ਜਾਵਾਂਗੇ ਹਾੜੀ ਤੋਂ ਪਹਿਲਾਂ ਪਹਿਲਾਂ।
ਉਹ ਕੰਮ ਨਹੀਂ ਮੁੱਕਦੇ ਹੁੰਦੇ ਕਾਲੇ ਬੰਦੇ ਦੇ। ਮੈਂ ਕਹਿੰਦਾ, ਕਹਿੰਦੇ ਨੇ ਜ਼ਿੰਦਗੀ ਮੁੱਕ ਜਾਣੇ, ਕੰਮ ਨਹੀਂ ਮੁੱਕਦੇ ਤੇਰੇ, ਉਹ ਕੰਮ ਸਹੀ ਆ।
ਚਲੋ ਉਹ ਤਾਂ ਸਹੀ ਗੱਲ ਆ। ਚੱਲ ਬਾਈ, ਫਿਰ ਵੀ ਟਾਈਮ ਤਾਂ ਕੱਢਾਂਗੇ, ਰਾਤ ਤਾਂ ਲਾਂਭਾ ਲਾ ਕੇ ਜਾਵਾਂਗੇ ਜ਼ਰੂਰ।
ਰਾਤ ਤਾਂ ਕਿਤੇ ਨਹੀਂ ਰਹੇਗਾ ਤੇਰਾ ਭਰਾ।
ਇਹ ਤਾਂ ਰਾਤ ਰਹਿੰਦੀ ਨੀ ਆਪਣੇ ਕੋਲੇ, ਕਿੱਦਣ ਰਹੇ ਆ ਰਾਤ, ਕਿੰਨਾ ਮਰਜ਼ੀ ਕਹਿ ਲਓ ਇਹਨਾਂ ਨੂੰ।
ਚੱਲ ਕੋਈ ਗੱਲ ਨਹੀਂ ਭੈਣੇ, ਤੁਸੀਂ ਲਾ ਆਇਓ, ਫਿਰ ਅਸੀਂ ਲਾ ਜਾਂਗੇ।
ਉਹ ਮੈਂ ਤਾਂ ਤੈਨੂੰ ਐਂ ਕਿਹਾ ਸੀ ਕੱਲ ਨੂੰ ਸਵੇਰੇ ਹੀ ਵਗ ਜੀ ਜੇ।
ਉਹ ਨਹੀਂ, ਹੁਣ ਟਾਈਮ ਵਾਹਵਾ ਪਿਆ, ਕੋਈ ਗੱਲ ਨਹੀਂ, ਹੁਣ ਕਿਹੜਾ ਹਨੇਰਾ ਹੋਇਆ। ਚੰਗਾ ਬਾਈ ਅਰਸ਼।
ਚੱਲ ਠੀਕ ਆ ਭਰਾਵਾ, ਰਹਿਣਾ ਤਾਂ ਹੈ ਨਹੀਂਗਾ ਤੂੰ ਫਿਰ।
ਹਾਂ, ਨਾ ਨਾ, ਜ਼ਰੂਰ ਆਵਾਂਗੇ ਬਾਈ, ਤੂੰ ਗੁੱਸਾ ਨਾ ਕਰ ਯਾਰ।
ਚੱਲ ਠੀਕ ਆ ਬਾਈ ਕਾਲੇ, ਜਾ ਕੇ ਫੋਨ ਕਰ ਦੇ, ਠੀਕ ਆ ਫਿਰ।
ਨਾ ਕੋਈ ਗੱਲ ਨਹੀਂ ਸੁੱਖ, ਕਰ ਦਾਂਗੇ।
ਹਾਂ, ਆ ਗਈ ਬੇਬੇ।
ਹਾਂ ਭਾਈ, ਆ ਗਈ।
ਉਹ ਕਾਲਾ ਨਾ ਤੈਨੂੰ ਹਰਸ਼ ਦਾ ਭਰਾ ਡੀਕ ਡੀਕ ਕੇ ਗਿਆਗਾ।
ਲੈ ਭਾਈ, ਸੌ ਮੈਨੂੰ ਪਿੰਡ 'ਚ ਕੰਮ ਨੇ, ਮੈਂ ਕਿਹੜਾ ਵਿਹਲੀ ਆਂਗੀ। ਨਾ ਫਿਰ ਕੀ ਕਹਿੰਦਾ ਸੀ ਤੇਰਾ ਸਾਲਾ?
ਉਹਦਾ ਕੁਛ ਨਹੀਂ ਕਹਿੰਦਾ ਜੀ ਬੇਬੇ, ਉਹਦਾ ਕਹਿੰਦਾ ਮੈਂ ਮਿਲਣ ਆਇਆ ਹਰਸ਼ ਨੂੰ।
ਆਹੋ, ਤੈਨੂੰ ਕਾਹਤੋਂ ਭੇਤ ਦੇਣਾ ਉਹਨਾਂ ਨੇ? ਤੈਨੂੰ ਕੀ ਪਤਾਗਾ ਵੀ ਕੀ ਗੱਲਾਂ ਹੋਈ ਜਾਂਦੀਆਂ ਨੇ ਘਰ 'ਚ। ਨਾ ਇਹ ਨਾ ਛੋਟੀ ਨੂੰ ਬਾਹਰ ਭੇਜਣਗੇ, 25 ਲੱਖ ਰੁਪਈਆ ਲਾਉਣਗੇ। ਆਪੇ ਆਪਣੇ ਵਾਰੀ ਤਾਂ ਨੰਗਪਣਾ ਦਿਖਾ ਗਏ ਆ ਕਿ ਸਾਡੇ ਕੋਲੇ ਤਾਂ ਕੁਛ ਹੈ ਨਹੀਂ, ਹੁਣ ਛੋਟੀ ਤੇ ਕਿਵੇਂ ਲਾ ਦੇਣਗੇ ਇੰਨੇ ਰੁਪਈਏ?
ਤੈਨੂੰ ਕਿਵੇਂ ਪਤਾ ਮਾਂ?
ਆ ਤੈਨੂੰ ਨਹੀਂ ਪਤਾ ਗੱਲ ਦਾ, ਸਾਰੀਆਂ ਗੱਲਾਂ ਘਰੋਂ ਹੀ ਉੱਠਦੀਆਂ ਨੇ, ਉਹਨੂੰ ਸਾਰੀ ਗੱਲ ਦਾ ਪਤਾ ਤੇਰੇ ਵਾਲੀ ਨੂੰ। ਨਾ ਤੇਰੇ ਵਾਲੀ ਨੇ ਤੈਨੂੰ ਭੇਤ ਨਹੀਂ ਦਿੱਤਾ ਹੈਗਾ?
ਅੱਛਾ। ਨਾ ਬੇਬੇ, ਮੇਰੇ ਕੋਲ ਤਾਂ ਕੋਈ ਗੱਲ ਨਹੀਂ ਕਰੀ ਹੈਗੀ ਹਰਸ਼ ਨੇ।
ਵੇ ਪੁੱਤ, ਮੈਂ ਆਪਦੇ ਕੰਨੀ ਗੱਲਾਂ ਸੁਣੀਆਂ ਨੇ ਸਾਰੀਆਂ ਵੀ ਬਾਹਰ ਭੇਜਣਗੇ। ਨਾ ਇਹ ਫਿਰ ਕਹਿ ਦਿੰਦੇ ਨੇ ਆ ਕੇ, ਤੂੰ ਵੀ ਕਹਿ ਦਿੰਦਾ ਮੇਰੀ ਮਾਂ ਵੱਧ ਬੋਲਦੀ ਹੈਗੀ।
ਅੱਛਾ, ਆਹ ਗੱਲ ਸੱਚੀ ਹੈਗੀ?
ਲੈ ਪੁੱਤ, ਮੈਂ ਖੌਰੇ ਝੂਠ ਬੋਲਦੀ ਹੈਗੀ?
ਪੱਕੀ ਗੱਲ ਆ ਬੇਬੇ ਇਹ?
ਵੇ ਭਾਈ, ਮੈਂ ਆਪਦੇ ਸਾਰੀਆਂ ਕੰਨੀ ਗੱਲਾਂ ਸੁਣੀਆਂ ਨੇ। ਨਾ ਇਹਨਾਂ 25 ਲੱਖ ਲੱਗੂ, 25 ਲੱਖ ਥੋੜੇ ਨਾ ਘਣੇ।
ਲੱਭ ਲਈ ਤੇ।
ਵੇ ਤੂੰ ਤਾਂ ਉਹੀ ਸਾਰਾ ਦਿਨ ਘੱਟਾ ਢੋਂਦਾ ਫਿਰਦਾ ਖੇਤਾਂ 'ਚ, ਆਖੇ ਤੇਰੀ ਤੀਵੀਂ ਨੇ ਵੀ ਨਹੀਂ ਤੈਨੂੰ ਭੇਤ ਦਿੱਤਾ।
ਕਮਾਲ ਦੀ ਗੱਲ ਆ, ਨਾ ਤਾਂ ਮੇਰੇ ਕੋਲ ਹਰਸ਼ ਨੇ ਕੋਈ ਗੱਲ ਕਰੀ ਹੈਗੀ, ਨਾ ਕੋਈ ਕਾਲੇ ਨੇ ਗੱਲ ਕਰੀ ਹੈਗੀ।
ਇਹ ਤਾਂ ਦੋਨੇ ਭੈਣ ਭਾਈ ਨਾ ਹਰਾਮੀ ਨੇ, ਹਰਾਮੀ। ਨਾ ਤੇਰੇ ਬਿਨਾਂ ਕੀ ਬਾਹਾਂ ਆਕੜੀਆਂ ਸੀਗੀਆਂ, ਜਦੋਂ ਤੈਨੂੰ ਕੋਈ ਭੇਤ ਹੀ ਨਹੀਂ ਦੇਣਾ, ਤੇਰੇ ਨਾਲ ਕੋਈ ਬਹਿ ਕੇ ਗੱਲ ਹੀ ਨਹੀਂ ਕਰਨੀ। ਪਰ ਉਹੀ ਗੱਲ ਆ, ਜਦੋਂ ਤੇਰਾ ਟੱਬਰ ਨਹੀਂ ਤੈਨੂੰ ਭੇਤ ਦਿੰਦਾ, ਹੋਰ ਤੈਨੂੰ ਕੌਣ ਭੇਤ ਦੇਊਗਾ?
ਮੈਨੂੰ ਤਾਂ ਮਾਂ ਯਕੀਨ ਨਹੀਂ ਆਉਂਦਾ ਹੈਗਾ।
ਬੇ ਤੈਨੂੰ ਮੇਰੇ ਤੇ ਯਕੀਨ ਨਹੀਂ? ਤੈਨੂੰ ਆਪਦੀ ਤੀਵੀਂ ਤੇ ਯਕੀਨ ਆ, ਮਾਂ ਤੇ ਤਾਂ ਭੋਰਾ ਯਕੀਨ ਨਹੀਂ ਹੈਗਾ। ਨਾ ਨਾ ਤੈਨੂੰ ਇਹ ਜਮਾ ਢਿੱਡ ਦਾ ਭੇਤ ਨਹੀਂ ਦਿੱਤਾ ਇਹਨੇ।
ਮਾਂ, ਮੈਨੂੰ ਤਾਂ ਯਕੀਨ ਜਿਹਾ ਨਹੀਂ ਆਉਂਦਾ ਹੈਗਾ।
ਵੀ ਭਾਈ ਤੈਨੂੰ ਆਪਦੀ ਮਾਂ ਤੇ ਯਕੀਨ ਨਹੀਂ ਹੈਗਾ, ਜਿਹਨੇ ਆਪਦੇ ਕੰਨੀ ਗੱਲਾਂ ਸੁਣੀਆਂ ਨੇਗੀਆਂ। ਫਿਰ ਐਂ ਕਰ, ਆਪਦੀ ਤੀਵੀਂ ਤੇ ਯਕੀਨ ਕਰ ਲਾ, ਜਿਹਨੇ ਕਿ ਢਿੱਡ ਦਾ ਭੇਤ ਵੀ ਨਹੀਂ ਦਿੱਤਾ ਹੈਗਾ ਤੈਨੂੰ। ਲੈ ਕਹਿੰਦਾ ਮੈਨੂੰ ਨਹੀਂ ਯਕੀਨ ਆਉਂਦਾ। ਵੀਰੇ ਮੇਰੀਆਂ ਗੱਲਾਂ ਤੇ ਯਕੀਨ ਰੱਖ, ਉਹ 25 ਲੱਖ ਰੁਪਇਆ ਲਾ ਕੇ ਬਾਹਰ ਤੋਰਨਗੇ। ਤੈਨੂੰ ਉਦੋਂ ਯਕੀਨ ਆਊ ਜਦੋਂ ਤੇਰੀਆਂ ਅੱਖਾਂ ਦੇ ਮੂਹਰੇ ਉਹ ਬਾਹਰ ਗਈ, ਰੁਪਈਏ ਲਾ ਕੇ ਜਦੋਂ ਤੋਰੀ।
ਤੇਰੀ ਗੱਲ ਤੇ ਮਾਂ ਫਿਰ ਮੈਂ ਗੌਰ ਕਰੂੰਗਾ।
ਬੇ ਭਾਈ ਗੌਰ ਕਰ ਲਾ, ਆਕੇ ਗੱਲ ਆ ਤੀਵੀਂ ਨੂੰ ਆਖੇ ਜੇ ਤੀਵੀਂ ਨਾ ਢਿੱਡ ਦਾ ਭੇਤ ਦੇਵੇ ਫੇਰ ਕਾਹਦਾ ਉਹ ਆ। ਤੂੰ ਤਾਂ ਮੈਨੂੰ ਲੱਗਦਾ ਕੋਈ ਬੰਦੇ ਵਾਲੀ ਤੇਰੀ ਗੱਲ ਹੀ ਨਹੀਂ ਹੈਗੀ, ਇਹੋ ਜਿਹਨੂੰ ਤਾਂ ਕੁੱਟ ਕੇ ਮੂਹਰੇ ਲਾਈਦਾ ਹੁੰਦਾ।
ਮਾਂ, ਮੈਨੂੰ ਤਾਂ ਇੱਕ ਗੱਲ ਦੀ ਸਮਝ ਨਹੀਂ ਆਉਂਦੀ ਹੈਗੀ ਵੀ ਮੇਰੇ ਕੋਲ ਸਾਰਾ ਦਿਨ ਉਹੀ ਰੋਈ ਜਾਂਦੀ ਰਹਿੰਦੀ ਆ ਉਹ। ਸਾਡੀ ਜ਼ਮੀਨ ਗਹਿਣੇ ਪਈ ਆ, ਤਿੰਨ ਭੈਣਾਂ ਦੇ ਵਿਆਹ ਕਰੇ, ਇੰਨਾ ਕਰਜ਼ਾ, ਸੌ ਸੌ ਗੱਲਾਂ ਦੱਸਦੀ ਆ ਮੈਨੂੰ ਤਾਂ ਉਹ।
ਬੇ ਭਾਈ ਉਹ ਬੰਦਾ ਹੀ ਕਾਹਦਾ ਜਿਹੜਾ ਤੀਵੀਂ ਨੂੰ ਸਾਰਾ ਘਰ ਦਾ ਭੇਤ ਦੇਤਾ। ਤੂੰ ਤਾਂ ਉਹਦੇ ਕੰਨ 'ਚ ਆ ਕੇ ਰਾਈ ਰਾਈ ਚੋ ਦਿੰਨਾ ਆ ਕਿ ਮੈਂ ਆਹ ਖਾਦਾ ਸੀ, ਆਹ ਮੈਂ ਪੀਤਾ ਸੀਗਾ। ਤੈਨੂੰ ਕੀ ਪਤਾ ਉਹ ਤਾਂ ਪਖੰਡ ਕਰਦੀ ਆ ਜਿੰਨੇ ਕਰਦੀ ਹੈਗੀ। ਬੇ ਭਾਈ ਤੈਨੂੰ ਮੈਂ ਕੀ ਕਹਾਂ, ਤੂੰ ਤਾਂ ਦਿਲ ਦਾ ਸਾਫ਼ ਬੰਦਾ ਗਾ, ਤੂੰ ਤਾਂ ਕਿ ਰਾਈ ਰਾਈ ਦਾ ਭੇਤ ਦੇ ਦਿੰਨਾ ਗਾ। ਮੇਰੀ ਗੱਲ ਤੇ ਅਮਲ ਕਰ ਲਾ ਮੁੰਡੇ, ਅਮਲ।
ਮਾਂ, ਜੇ ਆਹ ਗੱਲ ਆ ਨਾ, ਮੈਂ ਤਾਂ ਹੁਣੀ ਬੈਗ ਚਕਾ ਦਿੰਦਾ ਉਹਨੂੰ, ਹੁਣ ਡੱਕਦਾ ਨਾ ਪੇਕੇ ਉਹਦੇ।
ਬੇ ਭਾਈ ਤੇਰੀ ਗੱਲ ਆ ਜਮਾ ਲੱਖ ਰੁਪਏ ਦੀ ਆ, ਸਹੀ ਗੱਲ ਆ। ਕੁੱਟ-ਕੁੱਟ ਕੇ ਨਾ ਇਹਨੂੰ ਪੇਕਿਆਂ ਦੇ ਰਾਹ ਪਾ ਦੇ ਦੇ, ਆਪੇ ਗੱਡੀ ਦੇਣਗੇ।
ਹਾਂ, ਸਹੀ ਗੱਲ ਆ ਤੇਰੀ ਫਿਰ, ਨਾਲੇ ਉਹੀ ਗੱਡੀ 'ਚ ਬਹਿ ਕੇ ਆਊਗੀ ਫਿਰ ਇਹ।
ਸਹੀ ਗੱਲ ਆ ਵੀਰ ਤੇਰੀ ਇਹ। ਬੇ ਹਾਂ, ਹੁਣ ਤੂੰ ਮੇਰੇ ਪਿੱਛੇ ਲੱਗ ਲਾ।
ਉਹ ਮਾਂ, ਮੈਂ ਤਾਂ ਤੇਰੇ ਮੰਗਰੀ ਆ, ਮੈਨੂੰ ਤਰਸ ਆ ਜਾਂਦਾ ਉਹਨਾਂ ਤੇ ਜਦੋਂ ਕਹਿੰਦੀ ਆ ਅਸੀਂ ਚਾਰ ਪੰਜ ਭੈਣ ਭਾਈ ਆ, ਜ਼ਮੀਨ ਗਹਿਣੇ ਪਈ ਆ, ਸੌ ਸੌ ਗੱਲਾਂ ਕਹਿੰਦੀ ਆ ਮੈਨੂੰ ਉਹ।
ਬੇ ਭਾਈ ਜਾਣ ਕੇ ਪਖੰਡ ਕਰਦੀ ਆ, ਸਭ ਕੁਝ ਉਹਨਾਂ ਕੋਲੇ। ਜੇ ਤੂੰ ਮੇਰੇ ਪਿੱਛੇ ਲੱਗੇਗਾ ਨਾ ਗੱਡੀ ਮਿਲੂਗੀ, ਨਹੀਂ ਆਪਾਂ ਗੱਡੀ ਲੈਣੀ ਓ ਲੈਣੀ ਹੈਗੀ। ਬੇ ਕੋਈ ਤਰਸ ਕਰਨ ਦੀ ਲੋੜ ਨਹੀਂ, ਕੋਈ ਤਰਸ ਤੁਰਸ ਨਾ ਕਰ, ਮੈਨੂੰ ਤਾਂ ਜਮਾ ਤਰਸ ਨਹੀਂ ਆਉਂਦਾ ਉਹਨਾਂ ਤੇ।
ਮਾਂ, ਤੂੰ ਹੁਣ ਦੇਖੀ ਜਾ ਫਿਰ ਰੰਗ ਤਮਾਸ਼ੇ, ਠੀਕ ਆ?
ਬੇ ਡਾਂਗ ਚੱਕ ਲਾ, ਨਰੀ ਨਰੇ ਕੁੱਟ, ਨਾ ਇਹ ਨਾ ਗੱਲ ਗੱਲ ਤੇ ਟੋਕਾ ਟਕਾਈ ਕਰਿਆ ਕਰ ਵੀ ਆਹ ਨੀ ਤਾਂ ਚੱਜ ਦਾ ਬਣਾਇਆ, ਉਹ ਨੀ ਚੱਜ ਦਾ ਬਣਾਇਆ, ਹਰ ਇੱਕ ਚੀਜ਼ 'ਚ ਨੁਕਤਾ ਚੀਨੀਆਂ ਕੱਢ।
ਸਹੀ ਗੱਲ ਆ ਮਾਂ ਤੇਰੀ। ਤੇ ਮੇਰੀ ਗੱਲ ਸੁਣ, ਮੈਨੇ ਮਾਰ ਕੇ ਨਾ ਖੇਤ ਗੇੜਾ ਆਥਣ ਜਿਹਾ ਹੋਣ ਦੇ, ਫਿਰ ਕਰਦਾ ਮੈਂ ਸਿੱਧੀ ਇਹਨੂੰ।
ਮੈਂ ਤਾਂ ਐ ਕਹਿਨੀ ਆ ਪੁੱਤ, ਇਹਨੂੰ ਇਹਦੇ ਪੇਕਿਆਂ ਦੇ ਰਾਹ ਪਾਈ ਦੇ, ਬਾਕੀ ਮੈਂ ਜਾਣਾ ਮੇਰਾ ਕੰਮ ਜਾਣੇ, ਕੇਰਾਂ ਇਹਦੇ ਪੇਕਿਆਂ ਦੇ ਬਾਹਰ ਚ ਲਿਜਾ ਕੇ ਬਿਠਾ ਦੇ, ਗੱਡੀ ਮੰਗੂ ਮੈਂ ਆਪੇ।
ਮਾਂ ਤੂੰ ਟੈਨਸ਼ਨ ਨਾ ਲੈ। ਮਾਂ, ਤੂੰ ਟੈਨਸ਼ਨ ਨਾ ਲੈ, ਠੀਕ ਆ? ਹੁਣ ਮੈਂ ਤੇਰੇ ਨਾਲ ਆ, ਠੀਕ ਆ? ਆਥਣ ਜਿਹਾ ਹੋਣ ਦੇ ਮਾੜਾ ਜਿਹਾ, ਫਿਰ ਦੇਖੀ ਹੁੰਦਾ ਕੀ ਆ।
ਚੰਗਾ ਪੁੱਤ।
ਆ ਗਏ ਤੁਸੀਂ? ਚਾਹ ਲੈ ਕੇ ਆਵਾਂ ਮੈਂ?
ਨਾ, ਚਾਹ ਤਾਂ ਰਹਿਣ ਦੇ, ਪੂਰੇ ਬੈਠ 2 ਮਿੰਟ। ਤੂੰ ਮੇਰੀ ਗੱਲ ਸੁਣ, ਤੁਸੀਂ ਲਵਲੀ ਨੂੰ ਬਾਹਰ ਭੇਜਣ ਲੱਗ ਰਹੇ ਹੋ?
ਹਾਂ, ਉਹ ਤਾਂ ਮੈਂ ਤੁਹਾਨੂੰ ਦੱਸਣਾ ਭੁੱਲ ਗਈ। ਲਵਲੀ ਨੇ ਆਈਲੈਟਸ ਕਰੀ ਆ ਤੇ ਉਹਦੇ ਵਧੀਆ ਬੈਂਡ ਆ ਗਏ ਹੁਣ, ਤੇ ਬਾਹਰ ਜਾਣਾ ਉਹਨੇ।
ਆਹੋ, ਮੈਨੂੰ ਕਿੱਥੇ ਦੱਸਦੇ ਹੋ ਤੁਸੀਂ? ਨਾਲੇ ਮੇਰੀ ਗੱਲ ਸੁਣ, ਹੁਣ 25 ਲੱਖ ਰੁਪਏ ਕਿੱਥੋਂ ਆ ਗਿਆ ਤੁਹਾਡੇ ਕੋਲੇ?
ਉਹ ਤਾਂ ਪਤਾ ਨਹੀਂ ਜੀ ਮੈਨੂੰ ਕਿੱਥੋਂ ਆ ਗਿਆ। ਦੱਸਿਆ ਨਹੀਂ ਕਾਲੇ ਵੀਰੇ ਨੇ?
ਆਹੋ, ਮੈਨੂੰ ਕਾਲਾ ਬਾਈ ਕਿਉਂ ਦੱਸੂਗਾ, ਉਹ ਵੀ ਤੇਰਾ ਭਰਾ ਹੀ ਆ।
ਮੈਂ ਤੁਹਾਨੂੰ ਦੱਸਣੀ ਸੀ ਸਾਰੀ ਗੱਲ, ਕੱਲ ਤਾਂ ਉਹ ਆ ਕੇ ਗਿਆ, ਆਪਾਂ ਇਕੱਠੇ ਨਹੀਂ ਹੋਏ ਵੀ ਬਹਿ ਕੇ ਗੱਲਾਂ ਵੀ ਕਰ ਲਈਏ ਦੋ।
ਆਹੋ, ਮੈਨੂੰ ਦੱਸਣਾ ਹੀ ਤੂੰ। ਮੇਰੀ ਗੱਲ ਸੁਣ, ਸਿੱਧੇ ਮੁੱਦੇ ਦੀ ਗੱਲ ਤੇ ਆ, ਮੈਨੂੰ ਇਹ ਦੱਸ ਹੁਣ 25 ਲੱਖ ਰੁਪਏ ਕਿੱਥੋਂ ਆਊ ਤੁਹਾਡੇ ਕੋਲੇ? ਨਾ ਉਹ ਤਾਂ ਰੋਈ ਜਾਂਦੀ ਰਹਿਣੀ ਆ ਤੂੰ, ਸਾਡਾ ਬੁਰਾ ਹਾਲ ਹੋ ਰਿਹਾ, ਜ਼ਮੀਨ ਗਹਿਣੇ ਪਈ ਆਏ ਆਇਆ ਹੋ ਰਿਹਾ ਹੈਗਾ, ਹੁਣ ਕਿੱਥੋਂ ਆਊਗਾ?
ਜੀ ਉਹ ਤਾਂ ਮੈਨੂੰ ਪਤਾ ਨਹੀਂ ਵੀਰਾ ਕਿੱਥੋਂ ਪੈਸਿਆਂ ਦਾ ਪ੍ਰਬੰਧ ਕਰੂਗਾ, ਤੇ ਪਰ ਮੈਨੂੰ ਤਾਂ ਇੰਨਾ ਦੱਸ ਕੇ ਗਿਆ ਸੀ ਵੀ ਲਵਲੀ ਨੇ ਆਪਣੀ ਨੇ ਬਾਹਰ ਜਾਣਾ, ਉਹਨੇ ਪੇਪਰ ਦੇਣੇ ਨੇ। ਤੇ ਨਾਲੇ ਤੁਹਾਨੂੰ ਕਿਵੇਂ ਪਤਾ ਲੱਗਿਆ ਇਸ ਗੱਲ ਦਾ?
ਕੋਈ ਗੱਲ ਲੁਕੀ ਨਹੀਂ ਰਹਿੰਦੀ ਅਰਸ਼, ਠੀਕ ਆ? ਸਾਰੀਆਂ ਗੱਲਾਂ ਦਾ ਪਤਾ ਲੱਗ ਜਾਂਦਾ ਹੁੰਦਾਗਾ।
ਸੁਖ, ਫਿਰ ਮੈਂ ਤੁਹਾਨੂੰ ਦੱਸਣੀ ਸੀਗੀ ਆਹ ਗੱਲ, ਮੈਂ ਕਿਹੜਾ ਲੁਕੋ ਕੇ ਰੱਖਣੀ ਸੀ।
ਨਾ ਨਾਲੇ ਮੇਰੀ ਗੱਲ ਸੁਣ, ਊਂ ਤਾਂ ਤੂੰ ਕਹਿਣੀ ਆ ਉਹਨਾਂ ਦੀ ਕੰਡੀਸ਼ਨ ਇੰਨੀ ਡਾਊਨ ਆ, ਵਿਆਹ ਕਰਕੇ ਹਟੇ ਨੇ, ਕਰਜ਼ਾ ਇੰਨਾ ਸਿਰ ਚੜਿਆ ਪਿਆ ਹੈਗਾ, ਤੇ ਹੁਣ 25 ਲੱਖ ਰੁਪਏ ਕਿੱਥੋਂ ਆ ਜਾਊਗਾ ਉਹਨਾਂ ਕੋਲੇ?
ਜੀ ਉਹ ਤਾਂ ਮੈਨੂੰ ਪਤਾ ਨਹੀਂਗਾ, ਸਾਡੀ ਜ਼ਮੀਨ ਤਾਂ ਸਾਰੀ ਗਹਿਣੇ ਪਈ ਆ, ਕੀ ਪਤਾ ਕਿਵੇਂ ਖੱਬਾ ਸੱਜਾ ਕਰਕੇ ਉਹ ਲਵਲੀ ਨੂੰ ਬਾਹਰ ਭੇਜਣਗੇ।
ਆਹੋ, ਪਤਾ ਤਾਂ ਤੈਨੂੰ ਕਿਉਂ ਨਹੀਂਗਾ, ਮਾਂ ਦੀ ਗੱਲ ਸੱਚੀ ਆ, ਚਲਾਕ ਤਾਂ ਬਹੁਤ ਆ ਤੂੰ, ਤੈਨੂੰ ਕਾਹਨੂੰ ਪਤਾ ਵੀ ਕੀ ਖਬਰ ਸੱਜਾ ਕੀਤਾ ਹੋਣਾ ਉਹਨਾਂ ਨੇ।
ਸੁਖ, ਮੈਨੂੰ ਤੁਹਾਡੀ ਸਹੁੰ ਲੱਗੇ, ਮੈਨੂੰ ਇਸ ਗੱਲ ਬਾਰੇ ਕੁਝ ਨਹੀਂ ਪਤਾ, ਨਾ ਮੈਨੂੰ ਵੀਰੇ ਨੇ ਕੁਝ ਦੱਸਿਆ।
ਆਹੋ, ਪਤਾ ਤੈਨੂੰ ਕਿਉਂ ਨਹੀਂ ਹੈਗਾ, ਮੈਨੂੰ ਪਾਗਲ ਨਾ ਬਣਾ, ਠੀਕ ਆ? ਮਾਂ, ਉਹਦਾ ਨੱਕ ਤੇ ਮੱਖੀ ਬੈਠਣ ਹੁੰਦੀ ਹੈਗੀ, ਮੈਂ ਤਾਂ ਕਿਸੇ ਵੀ ਗੱਲ ਦਾ ਹਿਸਾਬ ਸੇ ਨਹੀਂ ਦਿੰਦੀ ਕੋਈ ਵੀ।
ਮੈਂ ਤੈਨੂੰ ਕੀ ਕਿਹਾ ਸੀ ਵੀ ਕਿੰਨੀ ਚੁਸਤ ਚਲਾਕ ਆ ਉਹ, ਕਾਹਨੂੰ ਢਿੱਡ ਦਾ ਭੇਤ ਦਿੰਦੀ ਆ, ਤੇਰੀ ਸ਼ਰੀਫੀ ਦਾ ਨਜਾਇਜ਼ ਫਾਇਦਾ ਚੱਕਦੀ ਆ ਉਹ।
ਉਹੀ ਗੱਲ ਆ ਮਾਂ, ਮੇਰੇ ਸ਼ਰੀਫ ਪਣੇ ਦਾ ਨਾ ਉਹ ਕੋਈ ਜ਼ਿਆਦਾ ਫਾਇਦਾ ਚੱਕ ਗਏ।
ਮੇਰੀ ਗੱਲ ਸੁਣ ਪੁੱਤ, ਮੈਂ ਤੈਨੂੰ ਐਂ ਕਹਿਨੀ ਆ, ਹੁਣ ਕੁੜੀ ਨੂੰ ਬਾਹਰ ਤੋਰਨਗੇ, 20-25 ਲੱਖ ਰੁਪਈਆ ਲਾਉਣਗੇ, ਤੇ ਮੈਂ ਤੈਨੂੰ ਐਂ ਕਹਿਨੀ ਆ, ਲੱਗਦੇ ਹੱਥ ਗੱਡੀ ਵੀ ਦੇ ਦੇਣਗੇ ਤੈਨੂੰ, ਜੇ ਇਹਦੇ ਛਿੱਤਰ ਖਿੱਚਿਆ ਇਹਦੇ ਕਨੀ।
ਮੈਂ ਕਰੀ ਸੀ ਮਾਂ ਆ ਗੱਲ ਬਾਹਰ ਜਾਣ ਵਾਲੇ, ਮੈਨੂੰ ਪਤਾ ਕੀ ਕਹਿੰਦੀ? ਕਹਿੰਦੀ ਮੇਰਾ ਭਰਾ ਕੋਈ ਖੱਬਾ ਸੱਜਾ ਕਰੂਗਾ।
ਆ ਖੱਬਾ ਸੱਜਾ ਕਰੂਗਾ। ਹੁਣ ਤਾਂ ਇਹਦਾ ਵਿਆਹ ਕੀਤਾ ਸੀ, ਉਦੋਂ ਤਾਂ ਅਸੀਂ ਨੰਗ ਮਲੰਗ, ਸਾਡੇ ਕੋਲੇ ਕੁਛ ਹੈ ਨਹੀਂਗਾ, ਹੁਣ ਉਹਦੇ ਬਾਹਰ ਤੋਰਨ ਵਾਰੀ ਕਿੱਥੋਂ ਆ ਗਏ ਰੁਪਈਏ?
ਉਹ ਤਾਂ ਮਾਂ ਮੈਨੂੰ ਕਹਿੰਦੀ ਮੈਨੂੰ ਪਤਾ ਹੀ ਨਹੀਂ ਇਸੇ ਗੱਲ ਦਾ, ਕਹਿੰਦੀ ਮੇਰੇ ਭਰਾ ਨੂੰ ਹੀ ਪਤਾ ਹੈਗਾ ਕੀ ਕਰੂਗਾ ਕੀ ਨਹੀਂ ਕਰੂਗਾ।
ਦੇਖ ਲਾ, ਹਜੇ ਦੇਖ ਲਾ, ਹਜੇ ਕਾਹਨੂੰ ਢਿੱਡ ਦਾ ਭੇਤ ਦਿੰਦੀ ਆ। ਭਾਈ ਆਇਆ ਸੀ, ਭੈਣ ਭਾਈਆਂ ਦੀ ਇੱਕ ਗੱਲ ਆ ਗਈ ਦੋਨਾਂ ਦੀ।
ਉਹੀ ਤਾਂ ਗੱਲ ਆ ਮਾਂ, ਹੁਣ ਆਪਾਂ ਇਹ ਗੱਡੀ ਲੈ ਕੇ ਹਟਾਂਗੇ ਫਿਰ ਇਹਨਾਂ ਤੋਂ।
ਮੇਰੀ ਗੱਲ ਸੁਣ ਪੁੱਤ, ਜੇ ਮੇਰੇ ਪਿੱਛੇ ਲੱਗੇਗਾ ਗੱਡੀ ਤਾਂ ਆਪਾਂ ਉਹਦੀ ਲੈ ਲਾਂਗੇ।
ਹਾਂ ਮਾਂ। ਮਾਂ ਤੂੰ ਦੱਸ ਮੈਨੂੰ ਕਰਨਾ ਕੀ, ਮੈਂ ਉਵੇਂ ਹੀ ਕਰੂੰਗਾ, ਤੂੰ ਦੱਸ ਤਾਂ ਸਹੀ ਮੈਨੂੰ।
ਮੈਂ ਤਾਂ ਮੈਂ ਤਾਂ ਤੈਨੂੰ ਐਂ ਕਹਿਨੀ ਆ, ਇਹਦੇ ਕਨੀ ਖੌਂਸੜਾ ਖਿੱਚ, ਫੇਰ ਗੱਲ ਲੋਟ ਆਊਗੀ। ਇਹਦੇ ਮਾਰ ਕੇ ਛਿੱਤਰ ਦੋ ਬਾਹਰ ਕੱਢ। ਜਦੋਂ ਪੇਕਿਆਂ ਦੇ ਬਾਹਰ 'ਚ ਬੈਠੀ ਤਾਂ ਦੂਜੀ ਕੁੜੀ ਦਾ ਵੀ ਨਹੀਂ ਕਿਸੇ ਨੇ ਰਿਸ਼ਤਾ ਲੈਣਾ।
ਪਰ ਮਾਂ ਨਰਮ ਲੱਗਦੀ ਸੀ ਕਿ ਇਹ, ਮੈਨੂੰ ਕੀ ਪਤਾ ਸੀਗਾ ਵੀ ਇੰਨੀ ਚੁਸਤ ਚਲਾਕ ਨਿਕਲੂਗੀ ਆਹ।
ਪੁੱਤ, ਕਾਹਨੂੰ ਇਹੋ ਜਿਹੀਆਂ ਤੀਵੀਆਂ ਕੇ ਢਿੱਡ ਦਾ ਭੇਤ ਕਾਹਨੂੰ ਦਿੰਦੀਆਂ ਹੁੰਦੀਆਂ ਨੇ? ਜਦੋਂ ਭਰਾਵਾਂ ਦੇ ਬਾਹਰ 'ਚ ਬੈਠੀ ਨਾ ਜਾ ਕੇ, ਉਦੋਂ ਸੇਕ ਲੱਗੂਗਾ, ਉਦੋਂ ਅਕਲ ਠਿਕਾਣੇ ਆਊਗੀ। ਨਾ ਨਾ ਜੇ ਉਹ ਕੁੜੀ ਬਾਹਰ ਤੋਰਤੀ ਰੁਪਈਏ ਲਾ ਕੇ, ਫੇਰ ਆਪਾਂ ਨੂੰ ਕੀ ਲਈ ਬੈਠੇ ਨੇ? ਜੇ ਹੁਣ ਮਾਰ ਕੇ ਛਿੱਤਰ ਬਾਹਰ ਕੱਢੇਗਾ, ਫੇਰ ਹੀ ਗੱਡੀ ਦੇਣਗੇ, ਨਹੀਂ ਬਾਹਲੀ ਪੁਰਾਣੀ ਤਰ੍ਹਾਂ ਨਹੀਂ ਲੈ ਦੇਣਗੇ।
ਗੱਲ ਤਾਂ ਸਹੀ ਆ ਮਾਂ ਤੇਰੀ। ਆਪਾਂ ਗੱਲ ਇੱਕ ਕਹਿ ਦਾਂਗੇ ਵੀ ਜੇ ਕੁੜੀ ਵਸਾਉਣੀ ਆ ਤਾਂ ਸਾਨੂੰ ਗੱਡੀ ਚਾਹੀਦੀ ਆ, ਗੱਡੀ ਦੇ ਦਿਓ, ਕੁੜੀ ਵਸਾ ਦਿਓ।
ਬੇ ਪੁੱਤ, ਇਹ ਤਾਂ ਮੈਂ ਹੀ ਬਥੇਰਾ ਕਹਿ ਦੂੰਗੀ, ਕੇਰਾ ਇਹਨੂੰ ਬਾਹਰ ਕੱਢਣ ਵਾਲਾ ਬਣ।
ਬਸ ਮਾਂ ਮੇਰੀ ਗੱਲ ਸੁਣ, ਹੁਣ ਤੂੰ ਵੀ ਆਹੀ ਗੱਲ ਤੇ ਅੜੀ ਰਹੀ ਵੀ ਭਾਈ ਅਸੀਂ ਕੁੜੀ ਵਸਾ ਲੈਨੇ ਆਂਗੇ ਤੇ ਸਾਨੂੰ ਗੱਡੀ ਚਾਹੀਦੀ ਆ, ਸਾਨੂੰ ਗੱਡੀ ਦੇ ਦਿਓ।
ਗੱਡੀ ਆਪੇ ਦੇਣਗੇ ਆਪਦੇ ਨੱਕ ਸ਼ਰਮ ਨੂੰ, ਜਦੋਂ ਕੁੜੀ ਬਾਹਰ 'ਚ ਬੈਠੀ ਹੋਈ।
ਚੱਲ ਮਾਂ ਮੇਰੀ ਗੱਲ ਸੁਣ, ਮੈਂ ਕਰਦਾ ਕੋਈ ਨਾ ਕੋਈ ਜੁਗਾੜ ਲਾਉਣਾ, ਠੀਕ ਆ? ਕਰਦਾ ਹੱਲ।
ਪੁੱਤ, ਹੁਣ ਨਾ ਨਰਮਾਈ ਵਰਤੀ, ਹੁਣ ਤਾਂ ਰੱਸੀ ਖਿੱਚ ਕੇ ਰੱਖ।
ਨਾ ਨਾ ਮਾਂ, ਪਹਿਲਾਂ ਨਰਵਾਈ ਵਰਤ ਕੇ ਬਹੁਤ ਵੱਡੀ ਗਲਤੀ ਕਰ ਲਈ।
ਤੇਰੀ ਨਰਮਾਈ ਜੇ ਤੂੰ ਵਰਤੀ ਸੀ ਤਾਂ ਇਹ ਸਿਰ ਚੜ ਗਈ ਤੇਰੇ।
ਸਹੀ ਗੱਲ ਆ ਮਾਂ ਤੇਰੀ। ਚੱਲ ਮਾਂ, ਕਰਦਾ ਕੋਈ ਨਾ ਕੋਈ ਹੱਲ, ਠੀਕ ਆ ਮੈਂ।
ਚੰਗਾ ਪੁੱਤ। ਲੈ ਹੁਣ ਆਊ ਅਕਲ ਠਿਕਾਣੇ ਇਹਦੀ ਵੀ। ਇਹ ਐਂ ਸਮਝਦੀ ਸੀਗੀ ਵੀ ਇਹ ਤਾਂ ਝੁੱਡੂ ਆ, ਇਹ ਕਿਹੜਾ ਮੈਨੂੰ ਕੁਛ ਬੋਲਦਾਗਾ। ਤੈਨੂੰ ਨਹੀਂ ਪਤਾ ਮੇਰਾ ਪੁੱਤ ਕਿਹੋ ਜਿਹਾਗਾ, ਜਿੰਨਾ ਇਹ ਨਰਮ ਆ ਉਹੀ ਲੱਗਦਾਗਾ, ਅੱਗ ਦੀ ਨਾਲ ਆਗਾ। ਤੇਰੇ ਤਾਂ ਲਾਂਭੇ ਇਹੀ ਕੱਟੂਗਾ।
ਰੋਟੀ ਲੈ ਕੇ ਆਵਾਂ ਤੁਹਾਡੇ ਵਾਸਤੇ?
ਗੱਲ ਸੁਣ ਮੇਰੀ, ਮੇਰੇ ਮੱਥੇ ਨਾਲ ਲੱਗ, ਠੀਕ ਆ? ਮੈਨੂੰ ਲੋੜ ਨਹੀਂ ਦੀ ਰੋਟੀ ਦੀ, ਜਾਂ ਮੇਰੇ ਅੱਖਾਂ ਤੋਂ ਪਰਾਂ ਹੋ ਜਾ। ਨਾ ਮੇਰੀ ਗੱਲ ਸੁਣ, ਇਹਦੇ ਤੋਰਨ ਨਾਲ ਬੈਠੀ ਹੈਗੀ, ਮੇਰੇ ਚਿੱਟਾ ਕੁੜਤਾ ਪਜਾਮਾ ਕੌਣ ਧੋਊਗਾ? ਜੋ ਤੈਨੂੰ ਰਾਤ ਮੈਂ ਕਿਹਾ ਸੀਗਾ ਮੈਂ ਕਾਲੇ ਕੇ ਭੋਗ ਤੇ ਆਣਾ ਖੰਡ ਪਾਠ ਦੇ ਤੇ, ਵੀ ਚਿੱਟਾ ਕੁੜਤਾ ਪਜਾਮਾ ਧੋ ਦੀ ਮੇਰਾ, ਫਿਰ ਧੋਤਾ ਕਿਉਂ ਨਹੀਂ ਤੂੰ?
ਸੁਖ, ਮੈਨੂੰ ਤਾਂ ਗੱਲ ਸੁਣੀ ਨਹੀਂ ਵੀ ਤੁਹਾਡਾ ਚਿੱਟਾ ਕੁੜਤਾ ਵੀ ਮੈਂ ਧੋਣ ਵਾਲਾ, ਨਹੀਂ ਤਾਂ ਮੈਂ ਧੋਣਾ ਦਿੰਦੀ।
ਆਹੋ, ਤੈਨੂੰ ਕਾਹਨੂੰ ਸੁਣੀ ਆ? ਦੋ ਵਾਰਾਂ ਕਿਹਾ ਮੈਂ ਤੈਨੂੰ ਵੀ ਚਿੱਟਾ ਕੁੜਤਾ ਪਜਾਮਾ ਧੋ ਦੇ ਮੇਰਾ।
ਬੂ ਮੈਂ ਮਰ ਜਾ, ਦੇਖ ਲੈ ਮੇਰੇ ਪੁੱਤ ਦੀ ਇੱਕ ਗੱਲ ਵੀ ਨਹੀਂ ਸੁਣਦੀ। ਮੈਨੂੰ ਤਾਂ ਦੂਰ ਨਾਲ ਦੇ ਕਮਰੇ 'ਚ ਸੁਣ ਗਿਆ ਵੀ ਇਹਨੇ ਕੁੜਤੇ ਪਜਾਮੇ ਨੂੰ ਇੱਕ ਵਾਰੀ ਨਹੀਂ ਤਿੰਨ ਤਿੰਨ ਵਾਰੀ ਬੋਲ ਮਾਰੇ ਨੇ ਵੀ ਮੇਰਾ ਕੁੜਤਾ ਪਜਾਮਾ ਧੋ ਦੀ ਧੋ ਦੀ।
ਉਹੀ ਤਾਂ ਗੱਲ ਆ ਮਾਂ, ਹਜੇ ਕਹਿੰਦੀ ਮੈਂ ਸੁਣਿਆ ਨਹੀਂਗਾ।
ਇਹਨੂੰ ਕਿਉਂ ਸੁਣਦਾਗਾ? ਮਾਂ ਦਾ ਫੋਨ ਆ ਜੇ ਉਦੋਂ ਤਾਂ ਕੜਕ ਦੇ ਨੇ ਸੁਣ ਜਾਂਦਾ ਵੀ ਮੇਰੀ ਮਾਂ ਦਾ ਫੋਨ ਆਇਆ। ਉਹਨਾਂ ਤਾਂ ਘੰਟਾ ਘੰਟਾ ਗੱਲਾਂ ਮਾਰੀ ਜਾਂਦੀ ਆ। ਜੇ ਫੋਨ ਤੋਂ ਫੁਰਸਤ ਮਿਲੇ ਤਾਂ ਤੇਰੇ ਗੱਲ ਤੇ ਗੌਰ ਕਰੇ ਇਹ।
ਹੁਣ ਦੱਸ ਮੈਂ ਕੀ ਪਾ ਕੇ ਜਾਵਾਂ ਭੋਗ ਤੇ?
ਕੋਈ ਗੱਲ ਨਹੀਂ ਸੁਖ, ਤੁਹਾਡੀ ਪੈਂਟ ਸ਼ਰਟ ਧੋਤੀ ਪਈ ਆ, ਉਹ ਪਾ ਜਿਓ।
ਪੈਂਟ ਸ਼ਰਟ ਨੂੰ ਕੋਈ ਵਿਆਹ ਨਹੀਂ ਆਂਦਾ ਹੈਗਾ, ਖੰਡ ਪਾਠ ਦੇ ਭੋਗ ਤੇ ਜਾਣਾ, ਚਿੱਟਾ ਕੁੜਤਾ ਪਾ ਕੇ ਜਾਣਾ ਸੀਗਾ ਮੈਂ।
ਨੀ ਤੇਰੀ ਸੁਰਤ ਕਿੱਥੇ ਰਹਿੰਦੀ ਆ? ਮੈਨੂੰ ਐਂ ਦੱਸ ਦੇ, ਕੰਮ 'ਚ ਤਾਂ ਤੇਰੇ ਚਿੱਕ 'ਚ ਧਿਆਨ ਨਹੀਂ ਹੈਗਾ।
ਉਹ ਮਾਂ ਵਹਿਬਤਾਂ ਕਰਦੀ ਆ, ਠੀਕ ਆ, ਸਾਰਾ ਪਤਾ ਹੁੰਦਾ ਇਹਨੂੰ।
ਵੇ ਮੁੰਡਿਆ, ਤੂੰ ਢਿੱਲ ਦਿੱਤੀ ਹੈਗੀ ਇਹਨੂੰ, ਤੇਰੀ ਢਿੱਲ ਤੇ ਤੁਰੀ ਫਿਰਦੀ ਹੈਗੀ ਇਹ। ਜੇ ਚੂੜੀ ਕੱਸ ਕੇ ਰੱਖੇ ਨਾ, ਕੰਮ ਨਾ ਕਰ ਲੈ।
ਓਏ ਉਹੀ ਤਾਂ ਗੱਲ ਆ ਮਾਂ, ਮੈਂ ਹੀ ਨਰਵਾਈ ਸੋਚ ਗਿਆ, ਮੈਨੂੰ ਨਹੀਂ ਪਤਾ ਸੀ ਮੇਰੀ ਨਰਵਾਈ ਦੀ ਇੰਨੀ ਖੁੱਲ੍ਹ ਉਹ ਕਰੂਗੀ ਆ।
ਵੇ ਪਹਿਲਾਂ ਗਈ ਸੀ, ਤੂੰ ਹੀ ਲੈ ਕੇ ਆਇਆਗਾ, ਪਤਾ ਨਹੀਂ ਕਾਹਦਾ ਮਾਰਾ ਲਿਆਇਆ ਇਹਨੂੰ।
ਉਹ ਮਾਂ ਉਹੀ ਤਾਂ ਗੱਲ ਆ, ਮੈਨੂੰ ਕੀ ਪਤਾ ਸੀਗਾ ਵੀ ਇਹੋ ਜਿਹਾ ਕੁਛ ਕਰੂਗੀ ਆ। ਮੈਂ ਤਾਂ ਲੈ ਆਇਆ ਸੀਗਾ, ਚੱਲ ਫਿਰ ਵੀ ਤਰਸ ਕਰ ਲਿਆ ਸੀ ਇਹਨਾਂ ਤੇ, ਮੈਨੂੰ ਨਹੀਂ ਪਤਾ ਸੀਗਾ ਵੀ ਮੇਰਾ ਤਰਸ ਕਰਾਇਆ ਮੈਨੂੰ ਹੀ ਮਾੜਾ ਹੋਊਗਾ।
ਸਹੀ ਗੱਲ ਆ ਪੁੱਤ, ਇਹ ਕਾਹਨੂੰ ਤਰਸ ਦੀ ਲਾਇਕ ਆ ਗਈ? ਹਜੇ ਵੀ ਦੇਖ ਲੈ ਬੇਸ਼ਰਮ ਵਾਂਗੂ ਆ ਬੈਠੀ ਹੈਗੀ, ਇੰਨੀਆਂ ਗੱਲਾਂ ਸੁਣੀ ਜਾਂਦੀ ਆ।
ਮਾਂ ਉਦੋਂ ਤਾਂ ਉਹਨੂੰ ਲੈ ਆਇਆ ਸੀਗਾ, ਹੁਣ ਇਹਨੂੰ ਮੈਂ ਲੈ ਕੇ ਵੀ ਨਹੀਂ ਆਉਂਦਾ ਹੈਗਾ।
ਸੁੱਖ, ਐਡੀ ਗੱਲ ਹੈ ਨਹੀਂ ਜਿੱਡੀ ਤੁਸੀਂ ਵਧਾਈ ਜਾਂਦੇ ਹੋ।
ਵੇ ਪੁੱਤ,
ਅੱਛਾ, ਹਜੇ ਐਡੀ ਗੱਲ ਨਹੀਂ ਹੈਗੀ।
ਵੇ ਪੁੱਤ, ਹੁਣ ਵੀ ਤੂੰ ਮਨ ਬਣਾ ਲਾ ਵੀ ਜੇ ਇਹਨੂੰ ਤੋਰਨਾ ਤਾਂ ਮੁੜ ਕੇ ਲੈ ਕੇ ਨਾ ਆਈ।
ਮਾਂ ਹੁਣ ਨਹੀਂ ਲੈ ਕੇ ਆਉਂਦਾ ਇਹਨੂੰ ਮੈਂ, ਹੁਣ ਘਰੋਂ ਬਾਹਰ ਕੱਢੂ ਮੈਂ ਇਹਨੂੰ, ਜਿਆਦੇ ਚੰਬਲੀ ਹੈਗੀ ਆ।
ਬੇਬੇ, ਸੁੱਖ, ਤੁਸੀਂ ਐਂ ਕਿਉਂ ਕਰਦੇ ਹੋ ਮੇਰੇ ਨਾਲ?
ਐ ਕੀ ਕਰਦਾ ਤੇਰੇ ਨਾਲ? ਤੈਨੂੰ ਪਤਾ ਹੋਣਾ ਚਾਹੀਦਾ ਵੀ ਅਸੀਂ ਕਿਉਂ ਕਰਦੇ ਤੇਰੇ ਨਾਲ ਐ।
ਜੇ ਤੂੰ ਚੱਜ ਨਾਲ ਕੰਮ ਕਰੇ, ਅਸੀਂ ਜਮਾਂ ਨਾ ਬੋਲੀਏ। ਗੱਲ ਕਰ, ਕੰਮ ਕਰਨ ਵਾਲੇ ਲੱਛਣ ਨਹੀਂ ਹੈਗੇ। ਪੁੱਤ, ਇਹਦੇ ਨਾਲ ਕਿਉਂ ਜ਼ਬਾਨ ਲੜਾਉਣਾ? ਇਹ ਤਾਂ ਤਿੰਨੇ ਮਾਵਾਂ ਧੀਆਂ ਇਹੋ ਜਿਹੀਆਂ ਨੇ, ਜੇ ਕੰਮ ਕਰਨਾ ਆਉਂਦਾ ਹੋਵੇ ਫੇਰ ਗੱਲਾਂ ਕਾਹਦੀਆਂ? ਮਾਵਾਂ ਧੀਆਂ ਫੋਨ ਤੋਂ ਹੀ ਨਹੀਂ ਹਟਦੀਆਂ।
ਉਹੀ ਤਾਂ ਗੱਲ ਆ ਮਾਂ।
ਮੰਮੀ, ਮੈਂ ਤੁਹਾਨੂੰ ਪਹਿਲਾਂ ਵੀ ਕਿੰਨੇ ਵਾਰੀ ਕਿਹਾ, ਮੈਨੂੰ ਚਾਹੇ ਕੁਛ ਮਰਜ਼ੀ ਬੋਲਿਆ ਕਰੋ, ਮੇਰੀ ਮਾਂ ਬਾਰੇ ਨਾ ਬੋਲਿਆ ਕਰੋ ਤੁਸੀਂ।
ਆਹੋ, ਆਹ ਕਿਸੇ ਦੀ ਮਾਂ ਨਹੀਂ ਹੈਗੀ ਹੈ ਨਾ।
ਮੈਂ ਤਾਂ ਨਾ ਇਹ ਤੇਰੀ ਮਾਂ ਬਾਰੇ ਆਈ ਬੋਲੂਗੀ, ਕਰ ਕੀ ਕਰਦੀ ਆਂਗੀ? ਮੈਂ ਤੈਨੂੰ ਦੱਸਿਆਗਾ, ਕੱਢ ਇਹਨੂੰ ਘਰੋਂ ਬਾਹਰ।
ਚੱਲ ਨਹੀਂ, ਤੂੰ ਮੇਰੇ ਮਾਂ ਮੂਹਰੇ ਬੋਲਦੀ ਆਂਗੀ, ਚੱਲ ਮੇਰੇ ਘਰੋਂ ਬਾਹਰ ਨਿਕਲ। ਗੱਲ ਸੁਣ ਲੈ ਮੇਰੀ, ਅੱਜ ਤੋਂ ਬਾਅਦ ਮੈਂ ਘਰੇ ਨਾ ਵੜੀ, ਠੀਕ ਆ? ਜੇ ਵੜੀ ਨਾ ਗੱਡੀ ਲੈ ਕੇ ਵੜੀ।
ਸੁੱਖ, ਤੁਸੀਂ ਮੇਰੀ ਗੱਲ ਤਾਂ ਸੁਣ ਲਓ।
ਮੈਂ ਤੇਰੀ ਕੋਈ ਗੱਲ ਨਹੀਂ ਸੁਣਨੀ, ਚੱਲ ਮੇਰੇ ਘਰੋਂ ਬਾਹਰ ਨਿਕਲ, ਠੀਕ ਆ? ਚੰਬਲੀ ਫਿਰਦੀ ਆ ਜਿਆਦੇ ਆਹ। ਐਕਸ਼ਨ।
ਕਿੱਧਰ ਜਾਇਆ ਪੁੱਤ?
ਉਹ ਮੈਂ ਖੇਤੋਂ ਆਇਆਗਾ, ਮੋਟਰਾਂ ਲਾਈਟ ਡੀਕਦਾ ਸੀਗਾ, ਲਾਈਟ ਕਿ ਰਾਤ ਨੂੰ ਆਊਗੀ ਹੁਣ।
ਚੱਲ ਪੁੱਤ, ਫਿਰ ਰਮਾਉਣੀ ਤਾਂ ਪਊਗੀ ਹੁਣ ਕਣਕ।
ਓਏ ਉਹੀ ਤਾਂ ਗੱਲ ਆ ਮਾਂ, ਮੈਨੂੰ ਆਇਆ ਸੀਗਾ ਵੀ ਚੱਲ ਦਿਨੇ ਦਿਨੇ ਰਮਾ ਦੂੰਗਾ, ਵੀ ਰਾਤ ਨੂੰ ਕਿਉਂ ਮਰਨਾ ਠੰਡ 'ਚ।
ਪੁੱਤ ਹੁਣ ਤਾਂ ਦੇਖ, ਜੇ ਬਾਰੀ ਨੂੰ ਡਿੱਕੀ ਗਏ, ਉਹ ਤਾਂ 8-10 ਦਿਨਾਂ ਤੇ ਗੱਲ ਜਾਊਗੀ। ਆਇਆ ਮੋਟਰਾਂ ਦੀ ਲਾਈਟ ਆ ਗਈ ਤਾਂ ਕਣਕ ਰਮ ਹੀ ਜਾਊਗੀ।
ਸਹੀ ਗੱਲ ਆ ਮਾਂ ਤੇਰੀ। ਹਾਂ ਮਾਂ।
ਤੇ ਮੈਂ ਤੈਨੂੰ ਐਂ ਪੁੱਛਦੀ ਆ, ਦੇਖ ਲੈ ਕੰਜਰਾਂ ਨੇ ਜਮਾਂ ਫੋਨ ਨਹੀਂ ਕੀਤਾ ਹੈਗਾ ਇੱਥੇ।
ਸਹੀ ਗੱਲ ਆ ਮਾਂ, ਇਸ ਵਾਰ ਤਾਂ 3 ਮਹੀਨੇ ਹੋ ਗਏ ਨਾ, ਨਾ ਕੋਈ ਫੋਨ ਨਾ ਕੋਈ ਅਤਾ ਪਤਾ, ਦੱਸੀ ਨਹੀਂ ਕੁਛ।
ਮੈਨੂੰ ਲੱਗਦਾ ਪੁੱਤ ਉਦੋਂ ਤੂੰ ਢਿੱਲ ਵਰਤ ਗਿਆ, ਤਾਂ ਕਰਕੇ ਉਹਨੂੰ ਐਂ ਹੋ ਗਿਆ ਵੀ ਐਤਕੀ ਫੇਰ ਪੋਲਾ ਹੋ ਕੇ ਸਾਡੇ ਪੈਰਾਂ ਤੇ ਹੀ ਡਿੱਗੂਗਾ।
ਉਹੀ ਤਾਂ ਗੱਲ ਆ ਮਾਂ, ਤੇਰੇ ਕੋਲ ਨਹੀਂ ਆਇਆ ਫੋਨ?
ਲੈ ਮੇਰੇ ਕੋਲੇ ਕਰਦਾ ਨਾ ਫੋਨ, ਉਹਨਾਂ ਨੂੰ ਪਤਾ ਗਾ ਵੀ ਬੁੜੀ ਕਿਹੋ ਜਿਹੀ ਹੈਗੀ। ਮੈਂ ਤਾਂ ਉਹਨਾਂ ਨੂੰ ਫੋਨ ਤੇ ਸੌ ਸੌ ਗੱਲਾਂ ਸੁਣਾਉਂਗੀ, ਮੇਰੇ ਕੋਲੇ ਕਰਕੇ ਤਾਂ ਦੇਖਣ ਫੋਨ।
ਮੈਨੂੰ ਲੱਗਦਾ ਮੈਂ ਉਹਨਾਂ ਦਾ ਕੁੜੀ ਵਸਾਉਣ ਦਾ ਇਰਾਦਾ ਹੀ ਨਹੀਂ ਹੈਗਾ, ਗੱਡੀ ਗੁੱਡੀ ਦੇਣ ਦਾ ਇਰਾਦਾ ਹੈ ਨਹੀਂ ਉਹਨਾਂ ਦਾ। ਜੇ ਉਹਨਾਂ ਨੇ ਗੱਡੀ ਦੇਣੀ ਹੁੰਦੀ, ਕੁੜੀ ਵਸਾਉਣੀ ਹੁੰਦੀ ਹਰਸ਼, ਤਾਂ ਕੋਈ ਪੰਚਾਇਤ ਪੰਚੂਤ ਲੈ ਕੇ ਆਉਂਦੇ, ਸੌ ਕੋਈ ਹੀਲਾ ਸੂਈਲਾ ਕਰਦੇ। ਉਹਨਾਂ ਕੋਈ ਗੱਲ ਹੀ ਨਹੀਂ ਛੇੜੀ, ਨਾ ਕੋਈ ਰਿਸ਼ਤੇਦਾਰ ਭੇਜਿਆ ਅੱਜ ਤੱਕ।
ਸਹੀ ਗੱਲ ਆ ਪੁੱਤ, ਇਹ ਤਾਂ ਐਤਕੀ ਤਾਂ ਮੈਨੂੰ ਲੱਗਦਾ।
ਉਦੋਂ ਮਾਂ ਮੇਰੇ ਤੋਂ ਵੀ ਢਿੱਲ ਹੋ ਗਈ ਜਦੋਂ ਤੂੰ ਮੈਨੂੰ ਕਹਿੰਦੀ ਸੀ ਨਾ, ਉਹ ਦੋ ਤਿੰਨ ਦੋ ਵਾਰਾਂ ਵਧੀਆ ਤੋਰਤੀ ਸੀ। ਮੈਂ ਹੀ ਵਾਰ-ਵਾਰ ਜਾਂਦਾ ਰਿਹਾ ਉਹਨਾਂ ਕੋਲੇ ਵੀ ਤੋਰ ਦੋ, ਤੋਰ ਦੋ। ਜੇ ਉਹਦੀ ਮੈਂ ਅੜ ਕੇ ਬਹਿ ਜਾਂਦਾ ਵੀ ਗੱਡੀ ਲੈਣੀ ਆ, ਗੱਡੀ ਦਿੰਦੇ ਨਾਲੇ ਉਹ।
ਪੁੱਤ, ਤੇਰੀ ਨਰਮਾਈ ਦਾ ਹੀ ਨਜਾਇਜ਼ ਫਾਇਦਾ ਚੱਕਿਆ ਉਹਨਾਂ ਨੇ।
ਉਹੀ ਤਾਂ ਗੱਲ ਆ ਮਾਂ, ਉਦੋਂ ਮੈਂ ਢਿੱਲ ਵਰਤ ਗਿਆ ਮਾੜੀ ਜੀ। ਮੈਂ ਤਰਸ ਕਰੀ ਗਿਆ ਵੀ ਚੱਲ ਗਰੀਬ ਨੇ, ਗਰੀਬ ਨੇ, ਮੈਨੂੰ ਕੀ ਪਤਾ ਸੀ ਇਹੋ ਜਿਹੇ ਨਿਕਲਣਗੇ ਉਹ।
ਉਹ ਗਰੀਬ ਕਾਹਨੂੰ ਨੇਗੇ, ਬੈਬਤਾਂ ਨੇ ਸਾਰੀਆਂ। ਨਾ ਇਹ ਆਪਣੇ ਵਾਲੀ ਨੇ ਖਬਰੇ ਕੀ ਉਂਗਲਾਂ ਲਾਈਆਂ ਹੋਣਗੀਆਂ ਵੀ ਆਪੇ ਆਊਗਾ।
ਮੈਨੂੰ ਲੱਗਦਾ ਹੁਣ ਤੱਕ ਤਾਂ ਲਵਲੀ ਵੀ ਤੋਰਤੀ ਹੋਣੀ ਬਾਰੇ ਉਹਨਾਂ ਨੇ 25 ਲੱਖ ਰੁਪਈਆ ਲਾ ਕੇ।
ਦੇਖੋ ਪੁੱਤ, ਤੋਰਤੀ ਹੋਊਗੀ।
ਉਹੀ ਤਾਂ ਗੱਲ ਆ ਗਈ। ਨਹੀਂ ਹਜੇ ਤੱਕ ਕੋਈ ਅਤਾ ਨਾ ਪਤਾ ਕੁਛ ਦਾ ਦੱਸ ਦੇ ਵੀ ਭਾਈ ਕੁੜੀ ਵਸਾਉਣੀ ਆ ਜਾਂ ਨਹੀਂ ਵਸਾਉਣੀ। ਚੱਲ ਮੈਂ ਉਹਨਾਂ ਦੀ ਮਰਜ਼ੀ ਆ, ਫਿਰ ਆਪਾਂ ਤਲਾਕ ਲੈ ਲਾਂਗੇ, ਤਲਾਕ ਦੇ ਕਾਗਜ਼ ਲਾ ਲਾਂਗੇ ਆਪਾਂ।
ਹਾਂ ਪੁੱਤ, ਤੈਨੂੰ ਕਿਹੜਾ ਰਿਸ਼ਤਿਆਂ ਦਾ ਘਾਟਾ ਗਾ, ਰਿਸ਼ਤੇ ਬਥੇਰੇ ਆ ਜਾਣਗੇ।
ਉਹੀ ਤਾਂ ਗੱਲ ਆ, ਉਹੀ ਤਾਂ ਗੱਲ ਆ। ਨਾਲੇ ਉਹਨਾਂ ਨੇ ਕਿਹੜਾ ਦਿੱਤਾ ਸੀ, ਉਹ ਟੁੱਟਿਆ ਹੋਇਆ ਸੜਿਆ ਸਕੂਟਰੀ ਦਿੱਤੀ ਆ ਇੱਕ ਐਕਟਿਵਾ ਜੀ।
ਉਹ ਵੀ ਖਰਾਬ ਹੋਈ ਖੜੀ ਹੈਗੀ, ਕਿੱਦੇ ਦੀ ਚੱਲਦੀ ਤਾਂ ਹੈ ਨਹੀਂ।
ਉਹੀ ਤਾਂ ਗੱਲ ਆ, ਆਪਣੇ ਦੇ ਕੀ ਉਲਟ ਕੇਸ ਲਾਉਣਗੇ ਉਹ। ਆਪਾਂ ਨੂੰ ਤਾਂ ਡਰ ਹੋਵੇ ਵੀ ਆਪਣੇ ਦਾਜ ਦਾ ਉਹ ਕਰ ਦੇਣਗੇ। ਸਾਰੇ ਜਿਉਂਦੇ ਜਾਗਦੇ ਬੰਦੇ ਬੈਠੇ ਆ, ਜਿਹੜਾ ਵਿਚੋਲਾ ਸੀ, ਵਿਚੋਲੇ ਨੂੰ ਖਿੱਚਾਂਗੇ ਮੈਂ ਤਾਂ ਕਹਿੰਦਾ ਆਪਾਂ।
ਪੁੱਤ, ਕੋਈ ਨਹੀਂ ਬੋਲ ਸਕਦਾ, ਜੇ ਏਡਾ ਕਣਕੰਡਾ ਹੁੰਦਾ ਅੱਜ ਨੂੰ ਕੇਸ ਕਰ ਦਿੰਦੇ। ਕੁਛ ਨਹੀਂ, ਉਹਨਾਂ ਨੂੰ ਆਏ ਆ ਵੀ ਨਰਮਾ ਨਰਮਾ ਆਪੇ ਆਊਗਾ ਲੈਣ।
ਉਹੀ ਗੱਲ ਆ ਮਾਂ, ਜੇ ਇਹੀ ਜਿਹੀ ਗੱਲ ਹੁੰਦੀ ਕੋਈ ਨਾ ਕੋਈ ਤਾਂ ਜਿਹਨੂੰ ਕਰੀ ਦਿੰਦੇ ਆ ਨਾ ਉਹ, ਕੋਈ ਨਾ ਕੋਈ ਸੰਮਣ ਤਾਂ ਪਹੁੰਚਦਾ ਆਪਣੇ ਕੋਲੇ, ਉਹਨਾਂ ਕੇਸ ਕਰਿਆ ਹੁੰਦਾ।
ਪੁੱਤ, ਕੇਸ ਕਰਨੇ ਕਿਹੜਾ ਸੌਖੇ ਨੇ, ਰੁਪਈਏ ਲੱਗਦੇ ਨੇ।
ਹਾਂ, ਰੁਪਈਏ ਚਾਹੀਦੇ ਨੇ। ਉਹ ਮੈਂ ਫਿਰ ਉਹੀ ਗੱਲ ਫੇਰ ਆ ਗਈ, ਹੈਗਾ ਤਾਂ ਸਭ ਕੁਝ ਉਹਨਾਂ ਕੋਲੇ, ਲੁੱਚਪਣੇ ਕਰਦੇ ਆ ਵੀ ਆਪੀ ਬਿਲਕਦੇ ਤੁਰੇ ਹੋਣਗੇ ਦੋਨੇ ਮਾਂ ਪੁੱਤ ਵੀ ਸਾਡੀ ਗਲਤੀ ਹੋ ਗਈ ਕੁੜੀ ਤੋਰ ਤੋਂ।
ਮੈਂ ਤੈਨੂੰ ਉਹੀ ਤਾਂ ਗੱਲ ਕਹਿਣੀ ਆ, ਭਰਾ ਦੇ ਚੰਗੀਆਂ ਬੋਦੀਆਂ ਪਾਈਆਂ ਹੁੰਦੀਆਂ ਨੇ, ਚੰਗੇ ਬੂਟ ਸੂਟ ਪਾਏ ਹੁੰਦੇ ਨੇ, ਇਹਨੂੰ ਕਦੇ ਲੀਰ ਨਹੀਂ ਦੇ ਕੇ।
ਹਾਂ। ਉਹ ਮਾਂ, ਨਾਲੇ ਮਾਂ ਹੁਣ ਤਾਂ ਮੈਨੂੰ ਵੀ ਲੱਗਦਾ ਹੈਗਾ ਵੀ ਹਰਸ਼ ਨੂੰ ਵਸਾਉਂਦੇ ਨਹੀਂ ਹੈਗੇ ਹੁਣ ਉਹ ਆਪਣੇ।
ਲੈ ਪੁੱਤ, ਆਏ ਕਿਵੇਂ ਦੁਬਾਰੇ ਤੋਰ ਦੇਣਗੇ? ਧੀਆਂ ਤੋਰਨੀਆਂ ਬਹੁਤ ਔਖੀਆਂ ਨੇ ਦੁਬਾਰੇ ਦੁਬਾਰੇ, ਤੇ ਨਾ ਇਹ ਆਉਣਗੇ ਵੀ ਇੱਥੇ ਹੀ। ਤੂੰ ਅੱਜ ਦੀ ਗੱਲ ਮੇਰੀ ਲਿਖ ਲਾ, ਨਾ ਇਹ ਨਾ ਗੱਡੀ ਦੇ ਕੇ ਤੋਰਨਗੇ 100%। ਮੈਨੂੰ ਇਹੀ ਚਾਂਸ ਲੱਗਦੇ ਨੇ। ਹਜੇ ਉਹ ਟੋ ਟੋ ਕੇ ਦੇਖਦੇ ਨੇ ਵੀ ਖਬਰੇ ਉਹ ਲੈਣ ਆ ਜੇ, ਲੈਣ ਆ ਜੇ, ਪਰ ਮੇਰਾ ਪੁੱਤ ਬਣ ਕੇ ਜਾਈ ਨਾ।
ਮਾਂ ਟਾਈਮ ਵੀ ਬਹੁਤ ਹੋ ਗਿਆ ਨਾ, ਪਹਿਲਾਂ ਵਾਲੀ ਵਾਰ ਦੇਖ ਇੰਨਾ ਟਾਈਮ ਤਾਂ ਲਾਈ ਨਹੀਂ ਸੀ ਉਹਨਾਂ ਨੇ।
ਪੁੱਤ, ਉਹਨਾਂ ਨੂੰ ਪਤਾ ਸੀ ਵੀ ਸਾਡਾ ਜਮਾਈ ਝੁੱਡੂ ਆ, ਬੋਲਦਾ ਨਹੀਂ ਸਾਡੇ ਮੂਹਰੇ। ਹੁਣ ਉਹਨਾਂ ਨੂੰ ਪਤਾ ਲੱਗ ਗਿਆ, ਉਹਨਾਂ ਨੂੰ ਆਇਆ ਖਾਣੀ ਅਸੀਂ ਕੁਛ ਕਰ ਦਾਂਗੇ, ਕਰਨ ਨੂੰ ਉਹ ਕੀ ਕਰ ਦੇਣਗੇ ਆਪਣਾ। ਤੂੰ ਆਪਦੇ ਘਰੇ ਆਂਗਾ ਨਾ। ਕੁੜੀਆਂ ਵਾਲਿਆਂ ਨੂੰ ਤਾਂ 100 ਲਾਲਤਾਂ ਮਿਲਦੀਆਂ ਨੇ। ਅਗਲਾ ਕਹਿ ਦਿੰਦਾ ਕੁੜੀ ਕਾਹਤੋਂ ਬਾਹਰ ਚ ਬਿਠਾਈ ਆ, ਕੀ ਗੱਲਾਂ। ਜਦੋਂ ਲੋਕਾਂ ਦੀਆਂ ਗੱਲਾਂ ਸੁਣਨੀਆਂ ਪਈਆਂ ਨਾ 2 ਮਹੀਨਿਆਂ ਨੂੰ, ਫੇਰ ਅਕਲ ਠਿਕਾਣੇ ਆਊ।
ਉਹ ਤਾਂ ਮਾਂ ਤੇਰੀ ਗੱਲ ਸਹੀ ਆ। ਚੱਲ ਮਾਂ ਕੋਈ ਗੱਲ ਨਹੀਂ, ਦੇਖਦਾ ਮੈਂ। ਸੀਰੇ, ਉਹ ਬਾਈ ਸੀਰੇ ਕਰੀਆਂ।
ਹਾਂ ਸੁੱਖ, ਘਰੀ ਆ ਜਾ ਨੰਗਾ ਨੰਗਾ ਬਾਈ।
ਹੋਰ ਬਾਈ ਠੀਕ ਆ?
ਵਧੀਆ ਵਧੀਆ, ਤੂੰ ਦੱਸ।
ਵਧੀਆ। ਤੇ ਬਾਈ ਯਾਰ ਮੋਟਰਸਾਈਕਲ ਚਾਹੀਦਾ ਸੀ ਤੇਰਾ ਯਾਰ ਘੰਟਾ ਕੁ ਯਾਰ।
ਯਾਰ ਮੋਟਰਸਾਈਕਲ ਤਾਂ ਮਨਜੀਤ ਲੈ ਕੇ ਗਿਆ ਹੋਇਆਗਾ।
ਅੱਛਾ, ਹੋਰ ਠੀਕ ਠਾਕ?
ਹਾਂ, ਹੈ ਨਹੀਂਗਾ।
ਤੇ ਰਿਸ਼ਤਾ ਰੁਸ਼ਤਾ ਕੰਮ ਚੱਲੀ ਜਾਂਦਾ ਆਪਣਾ?
ਵਧੀਆ ਵਧੀਆ। ਉਹ ਸੱਚ ਰਿਸ਼ਤਿਆਂ ਤੋਂ ਯਾਦ ਕਰਾਤਾ ਤੇ ਬੈਠ। ਕਈ ਦਿਨ ਹੋ ਗਏ ਯਾਰ, ਤੇਰੇ ਸਹੁਰੇ ਗਿਆ ਸੀ ਮੈਂ। ਆਪਣੇ ਯਾਰ ਦੋਸਤ ਨੂੰ 14-15 ਕਿੱਲੇ ਬਾਣਦੇ ਆਉਂਦੇ ਆ।
ਅੱਛਾ ਅੱਛਾ ਬਈ। ਹਾਂ ਹਾਂ ਬਾਈ।
ਉਹ ਕਹਿੰਦੇ ਵੀ ਆਈਲੈਟਸ ਵਾਲੀ ਕੁੜੀ ਹੋਵੇ ਕੋਈ, ਪੈਸੇ ਅਸੀਂ ਲਾ ਦਿਆਂਗੇ, ਚਾਹੀਦੀ ਗਰੀਬ ਘਰ ਦੀ ਹੋਵੇ।
ਹਾਂ ਹਾਂ।
ਉਹ ਮੈਨੂੰ ਕਿਸੇ ਨੇ ਤੇਰੇ ਸਹੁਰਿਆਂ ਤੋਂ ਦੱਸ ਪਾਤੀ।
ਅੱਛਾ।
ਅਸੀਂ ਉੱਥੇ ਵਗ ਗਏ। ਉਹ ਗਾਂ ਜਦੋਂ ਮੈਂ ਦੇਖਿਆ ਜਾ ਕੇ, ਗਾਂ ਤੇਰੀ ਘਰ ਵਾਲੀ ਤੁਰੀ ਫਿਰੇ ਉੱਥੇ ਅੰਦਰ ਤਲਵੰਡੀ।
ਤਲਵੰਡੀ ਬਾਈ?
ਹਾਂ, ਤੇ ਮੈਂ ਵੀ ਸ਼ਿਸ਼ੋਪਤੀ ਚ ਪੈ ਗਿਆ।
ਅੱਛਾ।
ਉਹ ਫੇਰ ਜਦੋਂ ਗੱਲਬਾਤ ਚੱਲੀ, ਫੇਰ ਉਹਨਾਂ ਨੇ ਮੈਨੂੰ ਸਾਰੀ ਗੱਲ ਸਮਝਾਈ ਭਾਈ। ਉਹ ਕਹਿੰਦੇ ਵੀ ਜਿਹੜੀ ਸਾਡੇ ਕੋਲੇ 2 ਕਿੱਲੇ ਬਾਣ ਨੇ, ਉਹ ਤਾਂ ਗਹਿਣੇ ਪਏ ਨੇਗੇ।
ਹਾਂ ਹਾਂ। ਅੱਛਾ ਅੱਛਾ ਬਾਈ।
ਵੀ ਭਾਈ ਕੁੜੀ ਨੇ ਆਪਦੀ ਮਿਹਨਤ ਕਰਕੇ ਚਲੋ ਆਈਲੈਟਸ ਕੱਢ ਲਈ, ਵੀ ਹੈਗੇ ਅਸੀਂ ਗਰੀਬ ਹੀ ਆਂਗੇ, ਵੀ ਚੱਲ ਜੇ ਮੁੰਡੇ ਵਾਲੇ ਪੈਸੇ ਲਾ ਦੇਣਗੇ, ਅਸੀਂ ਕਰ ਦਿਆਂਗੇ ਰਿਸ਼ਤਾ।
ਹਾਂ। ਅੱਛਾ ਅੱਛਾ ਵੀ ਉਹਨਾਂ ਨੇ ਨਹੀਂ ਕਿਹਾ ਵੀ ਅਸੀਂ ਪੈਸੇ ਲਾ ਕੇ ਬਾਹਰ ਤੋਰਨਾ?
ਨਾ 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 ਨਾ, ਉਹ ਕਿੱਥੋਂ ਲਾ ਦੇਣਗੇ ਯਾਰ, ਉਹਨਾਂ ਦੇ ਤਾਂ ਜਿਹੜੀ 2 ਕਿੱਲੇ ਨੇ ਉਹ ਵੀ ਗਹਿਣੇ ਪਏ ਨੇ, ਹੈ ਹੀ ਨਹੀਂ ਕੁਛ ਉਹਨਾਂ ਕੋਲੇ ਜਦੋਂ।
ਅੱਛਾ ਅੱਛਾ ਬਾਈ। ਅੱਛਾ,
ਹਾਂ, ਐਂ ਆ ਗੱਲਬਾਤ।
ਚੱਲ ਠੀਕ ਆ ਬਾਈ, ਮੈਂ ਤਾਂ ਮੋਟਰਸਾਈਕਲ ਨੂੰ ਹੀ ਆਇਆ ਸੀ ਤੇਰੇ ਕੋਲ ਯਾਰ।
ਹਾਂ, ਠੀਕ ਹੈ, ਠੀਕ ਹੈ।
ਅਰਸ਼ ਭੈਣੇ, ਬਾਈ ਆਇਆ, ਬਹਿ ਜਾ ਬਾਈ ਇੱਧਰ।
ਹਾਂ ਵੀਰੇ।
ਬਈ ਵੀਰੇ, ਮੇਰੇ ਤਾਂ ਬਹੁਤ ਵੱਡੀ ਗਲਤੀ ਹੋ ਗਈ ਆ ਬਾਈ ਯਾਰ। ਮੈਂ ਤਾਂ ਅਰਸ਼ ਨੂੰ ਲੈਣ ਆਇਆ ਤੇ ਵੀਰੇ ਨਾਲ ਮੈਨੂੰ ਤਾਂ ਐਂ ਸੀਗਾ ਵੀ ਲਵਲੀ ਤੇ ਨਾ ਤੁਸੀਂ 25 ਲੱਖ ਰੁਪਈਆ ਆਪ ਲਾਉਂਗੇ।
ਬਾਈ ਅਸੀਂ ਤਾਂ ਹੁਣ ਇਰਾਦਾ ਕਰ ਰੱਖਿਆ ਸੀ ਵੀ ਅਰਸ਼ ਨੂੰ ਤੋਰਦੇ ਨਹੀਂ ਹੈਗੇ। ਨਾਲੇ ਤੂੰ ਐ ਦਿਮਾਗ ਲਾ ਵੀ ਅਸੀਂ ਇੰਨੇ ਪੈਸੇ ਕਿੱਥੋਂ ਲਾ ਦਾਂਗੇ।
ਉਹਦਾ ਗੱਲ ਵੀ ਸਹੀ ਹੈ ਤੇਰੀ ਯਾਰ।
ਅਸੀਂ ਤਾਂ ਬਾਈ ਮੁੰਡਾ ਭਾਲਦੇ ਫਿਰਦੇ ਆ ਜਿਹੜਾ ਆਪ ਪੈਸੇ ਲਾਵੇ।
ਹਾਂ ਵੀਰੇ, ਮੈਨੂੰ ਵੀ ਪਤਾ ਲੱਗਿਆ ਸੀ ਗੱਲ ਦਾ ਯਾਰ, ਮੈਂ ਹੀ ਗਲਤ ਸੋਚ ਬੈਠਾ ਸੀ ਬਾਈ। ਮੇਰੀ ਮਾਂ ਨੂੰ ਬਈ ਲਾਲਚ ਆ ਗਿਆ ਸੀਗਾ।
ਨਾਲੇ ਅਸੀਂ ਤਾਂ ਪਹਿਲਾਂ ਵਿਚੋਲੇ ਨਾਲ ਗੱਲ ਕਰੀ ਸੀ ਬਾਈ ਖੋਲ ਕੇ ਵੀ ਅਸੀਂ ਆਹ ਕੁਛ ਹਨਾ ਦੇ ਨਹੀਂ ਸਕਦੇ ਇੰਨਾ। ਜੇ ਤੁਸੀਂ ਪਹਿਲਾਂ ਕਹਿ ਦਿੰਦੇ ਤਾਂ ਸਾਡੀ ਮਰਜ਼ੀ ਸੀ, ਹਾਂ ਕਰਦੇ ਨਾ ਕਰਦੇ ਹਨਾ, ਔਖੇ ਹੁੰਦੇ ਸੌਖੇ ਹੁੰਦੇ।
ਹਾਂ ਬਾਈ। ਨਾ ਬਾਈ ਕਾਲੇ, ਤੁਸੀਂ ਤਾਂ ਆਪਦੀ ਜਗ੍ਹਾ ਜਮਾਂ ਸਹੀ ਹੋ, ਅਸੀਂ ਬੜਾ ਲਾਲਚ ਕਰ ਗਏ ਸੀਗੇ ਤੇ ਮੈਂ ਮੇਰੀ ਮਾਂ ਪਿੱਛੇ ਲੱਗ ਗਿਆ ਸੀ ਬਾਈ।
ਨਹੀਂ ਸੁੱਖ, ਮੈਨੂੰ ਤਾਂ ਬਾਈ ਪਹਿਲਾਂ ਹੀ ਪਤਾ ਸੀ ਵੀ ਤੂੰ ਤਾਂ ਸਹੀ ਆ, ਤੇਰੇ 'ਚ ਕੋਈ ਫਰਕ ਨਹੀਂ ਹਨਾ। ਮਾਸੀ ਮਗਰ ਲੱਗਦਾ ਸੀ ਤੂੰ, ਤੈਨੂੰ ਲੜ ਕੇ ਭਮਾ ਲੈਂਦੀ ਸੀ।
ਬਾਈ ਕਾਲੇ, ਮਾਂ ਵੱਲੋਂ ਮੈਂ ਮਾਫੀ ਮੰਗਦਾ, ਜੇ ਬਾਹਲਾ ਘਰ ਤੋਂ ਹਰਸ਼ ਮੈਂ ਤੇਰੀ ਪੈਰੀਂ ਹੱਥ ਲਾ ਦਿੰਦਾ ਗਾ।
ਸੁੱਖ, ਤੁਸੀਂ ਮੇਰੇ ਪੈਰੀ ਹੱਥ ਨਾ ਲਾਓ, ਤੁਸੀਂ ਤਾਂ।
ਚੱਲ ਸੁੱਖ ਬਾਈ ਕੋਈ ਗੱਲ ਨਹੀਂ ਯਾਰ, ਤੂੰ ਪ੍ਰਾਹੁਣਾ ਧਰਾਉਣਾ ਰਿਸ਼ਤੇਦਾਰਾਂ ਤੇਰਾ ਹੱਕ ਨਹੀਂ ਹੈਗਾ। ਇੰਨੀ ਬਹੁਤ ਆ ਸਾਡੇ ਲਈ ਵੀ ਤੈਨੂੰ ਅਹਿਸਾਸ ਹੋ ਗਿਆ ਤੈਨੂੰ ਗਲਤੀ ਦਾ।
ਬਾਈ ਮੈਂ ਹਰਸ਼ ਨੂੰ ਲੈਣ ਆਇਆ ਗਾ।
ਚੱਲ ਕੋਈ ਗੱਲ ਨਹੀਂ ਅਰਸ਼ ਬਾਈ, ਤੂੰ ਵੀ ਮਾਫ ਕਰ ਦੇ ਜਦੋਂ ਗਲਤੀ ਮੰਨਦੇ ਨੇ।
ਹਾਂ ਵੀਰੇ, ਸੁੱਖ ਨੂੰ ਤਾਂ ਮਾਫ ਕਰਿਆ। ਸੁੱਖ, ਆਪਾਂ ਚੱਲਦੇ ਆਂ ਘਰੇ ਤੇ ਮੰਮੀ ਡੈਡੀ ਨੂੰ ਆ ਜਾਂਦੇ, ਉਹ ਗੁਰੂ ਘਰ ਗਏ ਹੋਏ ਨੇ।
ਠੀਕ ਆ ਹਰਸ਼।
ਚੱਲ ਠੀਕ ਆ ਬਾਈ, ਵਧੀਆ।
ਨਾ ਇਹਨੂੰ ਕਿੱਧਰੋਂ ਲਿਆਇਆ ਵੇ ਤੂੰ?
ਮਾਂ, ਹਰਸ਼ ਨੂੰ ਇਸੇ ਘਰ ਚ ਰੂ ਠੀਕ ਆ ਆਪਣੇ ਨਾਲ।
ਲੈ ਉਹੀ ਗੱਲ ਕਰਤੀ ਨਾ, ਮੈਂ ਤੈਨੂੰ ਕਿਹਾ ਸੀ ਵੀ ਤੂੰ ਆਪਦੀ ਜ਼ਬਾਨ ਤੇ ਪੱਕਾ ਰਹਿ, ਪਰ ਤੂੰ ਨਹੀਂ ਰਿਹਾ ਪੱਕਾ ਜ਼ਬਾਨ ਤੇ।
ਮਾਂ, ਮੈਂ ਤਾਂ ਆਪਦੀ ਜ਼ਬਾਨ ਤੇ ਪੱਕਾ ਹੀ ਆ, ਠੀਕ ਆ। ਤੇ ਨਾਲ ਮੇਰੀ ਗੱਲ ਹੋਰ ਸੁਣ, ਜੇ ਹਰਸ਼ ਨੂੰ ਇੰਨੀ ਪ੍ਰੋਬਲਮ ਆ ਨਾ ਤਾਂ ਅਸੀਂ ਇਹ ਦੋ ਭਾਂਡੇ ਚੱਕ ਕੇ ਹੋਰ ਕਿਤੇ ਰਹਿਣ ਲੱਗ ਜਾਂਦੇ ਹੈਗੇ।
ਲੈ ਹੋਰ ਕਿਤੇ ਰਹਿਣ ਲੱਗ ਜੰਨੇ ਆ।
ਮਾਂ, ਜੇ ਤੂੰ ਸਾਡੇ ਨਾਲ ਰਹਿਣਾ ਨਾ, ਆਹ ਸਾਰਾ ਲਾਲਚ ਤੈਨੂੰ ਛੱਡਣਾ ਪਊ ਗੱਡੀਆਂ ਗੁੱਡੀਆਂ ਦਾ।
ਓਹੋ, ਕੀ ਭਕਾਈ ਮਾਰੀ ਜਾਂਦੇ ਹੋ ਸੁੱਖ? ਸਤਿ ਸ਼੍ਰੀ ਅਕਾਲ ਬੇਬੇ।
ਨਾਲੇ ਬੇਬੇ, ਆਪਾਂ ਉੱਥੇ ਝੂਠੇ ਸੀਗੇ, ਠੀਕ ਆ ਨਾ? ਮੈਂ ਸਾਰੀ ਗੱਲ ਦਾ ਪਤਾ ਕੀਤਾਗਾ। ਆਹ ਵਿਚਾਰੇ ਕੋਈ 25 ਲੱਖ ਰੁਪਈਆ ਆਪਦੇ ਕੋਲੋਂ ਨਹੀਂ ਲਾਉਂਦੇ, ਠੀਕ ਆ? ਆਹ ਤਾਂ ਜਿਹੜਾ ਮੁੰਡਾ ਭਾਲਦੇ ਫਿਰਦੇ ਨੇ ਲਵਲੀ ਖਾਤਰ, ਵੀ ਜਿਹੜਾ ਰੁਪਈਏ ਲਾ ਕੇ ਕੁੜੀ ਨੂੰ ਬਾਹਰ ਲੈ ਜੇ, ਤੇ ਆਪਣੇ ਦਿਲ 'ਚ ਬੇਈਮਾਨਾ ਰਿਹਾ ਵੀ 25 ਲੱਖ ਰੁਪਏ ਉਹ ਕੁੜੀ ਨੂੰ ਲਾਈ ਜਾਂਦੇ ਨੇ, ਆਪਾਂ ਨੂੰ ਗੱਡੀ ਕਿਉਂ ਨਹੀਂ ਦਿੱਤੀ ਇਹਨਾਂ ਨੇ?
ਸਹੀ ਗੱਲ ਹੈ ਪੁੱਤ ਇਹ?
ਹਾਂ ਮਾਂ, ਆਹ ਗੱਲ ਤਾਂ ਸਹੀ ਆ। ਨਾਲੇ ਗੱਲ ਹੋਰ ਸੁਣ ਲੈ ਮਾਂ, ਤੈਨੂੰ ਇਹੋ ਜੀ ਨੂੰਹ ਸਾਰੀ ਦੁਨੀਆ ਘੁੰਮ ਲਾ, ਉੱਥੇ ਨਹੀਂ ਮਿਲਣੀ ਹੈਗੀ।
ਚੱਲ ਸੁੱਖ, ਤੁਸੀਂ ਬੈਠੋ, ਮੈਂ ਚਾਹ ਲੈ ਕੇ ਆਉਣੀ ਆ ਤੁਹਾਡੇ ਖਾਤਰ।
ਠੀਕ ਆ ਹਰਸ਼। ਮਾਂ, ਲਾਲਚ ਛੱਡ ਦੇ ਹੁਣ ਵੀ।
ਪੁੱਤ, ਜੇ ਤੁਸੀਂ ਇਹ ਘਰੋਂ ਬਾਗੇ ਫਿਰ ਮੇਰਾ ਇਹ ਘਰੇ ਕੀ ਆ? ਨਾ ਨਾ, ਮੈਂ ਸੋਡੇ ਨਾਲ ਹੀ ਆਂਗੀ, ਸੋਤੋਂ ਬਿਨਾ ਮੈਂ ਜਮਾ ਕੱਖ ਦੀ ਆਂਗੀ, ਸੋਡੇ ਨਾਲ ਹੀ ਲੱਖ ਦੀ ਆਂਗੀ। ਪੁੱਤ।
ਚੱਲ ਠੀਕ ਆ ਮਾਂ, ਫਿਰ ਜਿਹੜਾ ਤੈਨੂੰ ਕੰਮ ਕਿਹਾ ਹਨਾ ਵੀ ਲਾਲਚ ਬੁਰੀ ਵਾਲੀ ਹੁੰਦੀ ਹੈਗੀ।
ਸੱਚੀ ਗੱਲ ਆ ਪੁੱਤ।
ਕਿਸੇ ਦਾ ਦਿਲ ਦਿਖਾ ਕੇ ਚੀਜ਼ ਲੈਤੀ ਚਾਹੀ ਨਾ ਲੈਤੀ।
ਹਾਂ, ਇਹ ਤਾਂ ਗੱਲ ਮੈਂ ਸੋਚੀ ਵੀ ਨਹੀਂ।
ਨਾਲੇ ਰਹੀ ਗੱਲ ਗੱਡੀ ਦੀ, ਆਪਣੇ ਫਸਲ ਵਧੀਆ ਹੋਊਗੀ, ਗੱਡੀ ਆਪਾਂ ਆਪ ਲੈ ਲਾਂਗੇ।
ਠੀਕ ਆ ਸੁੱਖ, ਮੈਨੂੰ ਪੁੱਤ ਇਹ ਗੱਲ ਦਾ ਪਤਾ ਹੀ ਨਹੀਂ ਸੀ। ਮੈਂ ਤਾਂ ਐਵੇਂ ਹੀ ਆਪਦੇ ਹੰਕਾਰ 'ਚ ਹੀ ਤੁਰੀ ਫਿਰੀ ਗਈ ਵੀ ਤੇਰੇ ਸਹੁਰਿਆਂ ਤੋਂ ਗੱਡੀ ਮੰਗਾਊ, ਐ ਸੋਚਿਆ ਹੀ ਨਹੀਂ ਵੀ ਉਹ ਵਿਚਾਰੇ ਕਿੱਥੋਂ ਦੇਣਗੇ। ਨਾ ਨਾ, ਉਹਦੇ ਦੋ ਤਿੰਨ ਭੈਣਾਂ ਨੇਗੀਆਂ ਹਰਸ ਦੀਆਂ, ਉਹਨਾਂ ਨੂੰ ਵਿਆਹੁਣਗੇ ਕਿ ਆਪਾਂ ਨੂੰ ਗੱਡੀਆਂ ਦੇਣਗੇ?
ਉਹੀ ਤਾਂ ਗੱਲ ਆ ਮਾਂ।
ਚੱਲ ਪੁੱਤ, ਮੈਂ ਤੇਥੋਂ ਗਲਤੀ ਮੰਨਦੀ ਆਂਗੀ।
ਨਾ ਮਾਂ, ਮੈਥੋਂ ਗਲਤੀ ਨਾ ਮੰਨ, ਤੂੰ ਹਰਸ਼ ਤੋਂ ਹੀ ਗਲਤੀ ਮੰਨ।
ਮੈਂ ਉਹਨੂੰ ਬਥੇਰਾ ਭਲਾ ਬੁਰਾ ਕਿਹਾ, ਪਰ ਉਹਨੇ ਮੈਨੂੰ ਕਦੇ ਮੋੜ ਕੇ ਜਵਾਬ ਨਹੀਂ ਦਿੱਤਾ ਹੈਗਾ। ਚੱਲ ਪੁੱਤ, ਮੈਂ ਉਹ ਤੋਂ ਗਲਤੀ ਮੰਨਦੀ ਆਂਗੀ।
ਉਹੀ ਤਾਂ ਗੱਲ ਆ ਮਾਂ, ਤੈਨੂੰ ਕਿਹਾ ਤਾਂ ਹੈਗਾ, ਇਹ ਨੂੰਹ ਕਿਤੇ ਨਹੀਂ ਮਿਲਣੀ ਹੈਗੀ ਤੈਨੂੰ।
ਚੰਗਾ ਪੁੱਤ।
ਠੀਕ ਆ ਮਾਂ।